ਕਿਉਂ ਮਾਸੀ ਜੀ, ਫਿਰ ਤੁਸੀਂ ਜਵਾਬ ਵੀ ਨਹੀਂ ਦਿੱਤਾ। ਮੈਂ ਤੁਹਾਨੂੰ ਇੱਕ ਗੱਲ ਕਹੀ ਸੀ, ਰਿਸ਼ਤਾ ਬਹੁਤ ਵਧੀਆ ਜੇ, ਕੁੜੀ ਸੋਹਣੀ ਸੁਨੱਖੀ ਪੜ੍ਹੀ ਲਿਖੀ ਆ।
ਕੀ
ਮੈਂ ਕਿਹਾ ਕਿਸੇ ਗੱਲ ਦੀ ਕਮੀ ਨਹੀਂ ਉਹਨਾਂ ਦੇ ਘਰ ਪਰਿਵਾਰ 'ਚ, ਤੇ ਹੋਰ ਆਪਾਂ ਨੂੰ ਚਾਹੀਦਾ ਕੀ ਆ?
ਪੁੱਤ? ਚੱਲ ਉਹ ਤੇ ਵੇਖ ਲਾਂਗੇ, ਤੇ ਪਰ ਤੂੰ ਤਿਆਰ ਹੋ ਕੇ ਬਹਿ ਗਈ ਆ। ਮੈਂ ਤੈਨੂੰ ਕਿਹਾ ਸੀ ਰਹਿ ਜੇ ਦੋ ਦਿਨ, ਮਸਾਂ ਤੇ ਆਈ ਆ।
ਨਹੀਂ ਮਾਸੀ ਜੀ, ਮੇਰੀ ਗੱਲ ਸੁਣੋ, ਮੈਨੂੰ ਸਿਰਫ ਦੋ ਛੁੱਟੀਆਂ ਹੀ ਦਫ਼ਤਰ ਤੋਂ, ਠੀਕ ਆ? ਹੁਣ ਮੈਂ ਘਰ ਵੀ ਜਾ ਕੇ ਸਾਫ਼ ਸਫਾਈ ਦਾ ਕੰਮ ਕਰਨਾ ਵਾ। ਕਈ ਕੰਮ ਇਹੋ ਜਿਹੇ ਹੁੰਦੇ ਆ ਘਰਾਂ ਦੇ ਵੀ ਜਿਹੜੇ ਛੁੱਟੀ ਵਾਲੇ ਦਿਨ ਹੀ ਹੁੰਦੇ ਆ।
ਉਹ ਤੇ ਪੁੱਤ
ਰੋਜ਼ ਡਿਊਟੀ ਤੇ ਜਾਈਦਾ ਵਾ, ਹਲਕੂ ਹਲਕੂ ਕਰਕੇ ਸਾਫ਼ ਸਫਾਈ ਕਰਕੇ ਕੱਪੜੇ ਧੋ ਕੇ ਚੱਲ ਜਾਈਦਾ ਵਾ। ਤੇ ਤੁਹਾਨੂੰ ਪਤਾ ਸੌ ਵਿੱਥੀ ਖੂੰਜੀ ਹੱਥ ਮਾਰਨਾ ਹੁੰਦਾ ਵਾ, ਸਫਾਈ ਸਫੂਈ ਕਰਨੀ ਹੁੰਦੀ ਆ।
ਉਹ ਤੇ ਪੁੱਤ ਤੇਰੀ ਗੱਲ ਠੀਕ ਹੈ, ਚੱਲ ਕਿਹੜਾ ਰੋਜ਼ ਨਿਕਲਿਆ ਜਾਂਦਾ, ਮੈਂ ਤਾਂ ਕਿਹਾ ਸੀ।
ਕੋਈ ਗੱਲ ਨਹੀਂ ਮਾਸੀ ਜੀ।
ਵਾਹ ਦਿਲ ਲੱਗਾ ਸੀ। ਮੇਰੀ ਨੂੰਹ ਦਾ ਤੇ ਹਾਲ ਵੇਖ ਹੀ ਲਿਆ ਤੂੰ,
ਕੀ ਗੱਲ ਮਾਸੀ ਜੀ, ਤੁਸੀਂ ਰਾਤੀ ਵੀ ਕੋਈ ਗੱਲ ਕਰਨ ਲੱਗੇ ਸੀ ਤੇ ਮੈਂ ਤੁਹਾਨੂੰ ਟੋਕਤਾ, ਕੀ ਗੱਲ ਆ?
ਕਿੰਨਾ ਕੁ ਟਿਕੀ ਜਦੋਂ ਦੀ ਤੂੰ। ਪੁੱਤ ਕਿਸੇ ਕੰਮ ਦੀ ਨੀ, ਨਾ ਕੋਈ ਸਬਜ਼ੀ ਭਾਜੀ ਬਣਾਉਣੀ ਆਉਂਦੀ ਓ, ਨਾ ਕੁਛ। ਉੱਠੀ ਕਦੀ ਖਸਮ ਨਾਲ ਤੁਰ ਪਈ, ਕਦੀ ਉਧਰ ਸਹੇਲੀਆਂ ਵੱਲ ਤੁਰ ਪਈ, ਉੱਠਦੀ ਉੱਡ ਜਾਂਦੀ, ਉੱਠਦੀ ਉੱਡ ਜਾਂਦੀ। ਏਦਾਂ ਵੀ ਨੂੰਹਾਂ ਧੀਆਂ ਕਰਦੀਆਂ।
ਨਾ ਮਾਸੀ ਜੀ, ਕੀ ਗੱਲ, ਘਰ ਨਹੀਂ ਸਾਂਭਦੀ?
ਸਵਾਹ ਤੇ ਮਿੱਟੀ ਸਾਂਭਦੀ ਐ। ਮੈਂ ਤੇ ਪੁੱਤ ਆਪੇ ਫਾਹ ਲੈਂਦੀ ਫਿਰਦੀ ਐ। ਸਬਜ਼ੀ ਧਰਾਂ ਤੇ ਮੈਂ ਆਈ ਮੰਮੀ, ਮੈਂ ਉਧਰ ਹੋਰ ਕੰਮ ਕਰਾਂ, ਆਈ ਮੰਮੀ ਮੈਂ, ਕੰਮ ਹੋ ਜਾਂਦੇ ਤੇ ਆ ਜਾਂਦੀ ਐ।
ਲੈ ਦੱਸ, ਆਹ ਤੇ ਗੱਲ ਚੰਗੀ ਨਹੀਂ ਆ ਨਾ। ਘਰ ਤੇ ਹੁਣ ਉਹਨੂੰ ਸਾਂਭਣਾ ਪੈਣਾ ਵਾ, ਤੁਸੀਂ ਕਿੰਨਾ ਕੁ ਚਿਰ ਘਰ ਸਾਂਭੋਗੇ? ਨਾਲੇ ਸਾਰੀ ਉਮਰ ਕੰਮ ਕੀਤਾ ਵਾ, ਹੁਣ ਇੰਨਾ ਕੰਮ ਥੋੜਾ ਹੁੰਦਾ ਵਾ ਬੁੱਢੇ ਹੱਡਾਂ ਕੋ।
ਉਹ ਹੀ ਨਾ ਪੁੱਤ, ਸੁੱਖ ਰੱਬ ਹੀ ਦਵੇ ਤੇ ਮਿਲਦਾ ਵਾ, ਸੁੱਖ ਕਰਮਾਂ ਨਾਲ ਹੀ ਮਿਲਦੇ ਆ।
ਤਾਂ ਹੀ ਤੇ ਤੁਹਾਨੂੰ ਕਹਿਣ ਡਈ ਆ ਕਿ ਤੁਸੀਂ ਅੱਗੇ ਆਵਾਜ਼ਾਰ ਜੇ ਉਹਦੇ ਤੋਂ। ਤੇ ਜਿਹੜਾ ਰਿਸ਼ਤਾ ਮੈਂ ਕਰਾਉਣ ਡਈ ਆ ਨਾ, ਕੁੜੀ ਤੁਸੀਂ ਵੇਂਦੇ ਰਹਿ ਜਾਓਗੇ। ਸੋਹਣੀ ਸੁਨੱਖੀ ਆ ਤੇ ਘਰ ਦਾ ਕੰਮਕਾਜ ਵੀ ਸਾਰਾ ਜਾਣਦੀ ਆ, ਤੇ ਪਾਰਲਰ ਦਾ ਵੀ ਉਹਨੇ ਕੀਤਾ ਜੇ ਤੇ ਸਿਲਾਈ ਵੀ ਕੀਤੀ ਆ। ਤੁਹਾਡੀ ਮਰਜ਼ੀ ਆ, ਭਾਵੇਂ ਆਉਂਦਿਆਂ ਸਲੂਨ ਖੋਲ ਦਿਓ ਤੇ ਤੁਹਾਡੀ ਮਰਜ਼ੀ ਤੇ ਭਾਵੇਂ ਆਉਂਦਿਆਂ ਬੁਟੀਕ ਖੋਲ ਦਿਓ। ਅੱਜ ਕੱਲ ਜਿੰਨੀ ਮਹਿੰਗਾਈ ਆ ਨਾ, ਕੁੜੀਆਂ ਘਰ ਦੇ ਕੰਮ ਦੇ ਨਾਲ ਨਾਲ ਦੂਜਾ ਰੋਜ਼ਗਾਰ ਵੀ ਕੋਈ ਲੱਭਣ ਤੇ ਤਾਂ ਵਾ। ਤੇ ਪੜ੍ਹੀ ਲਿਖੀ ਵੀ ਆ, ਭਾਵੇਂ ਨੌਕਰੀ ਕਰਾ ਦਿਓ ਕੋਈ।
ਕ- ਪੁੱਤ ਕਰਨ ਤੇ ਫੇਰ ਹੀ ਹੈ ਨਾ, ਆ ਕੇ ਨੀ ਨਾ ਕਰਦੀਆਂ ਕੱਖ, ਫੇਰ ਤੇ ਬਣ ਜਾਂਦੀਆਂ ਮਹਾਰਾਣੀਆਂ ਪਟਿਆਲਾ।
ਮਾਸੀ ਜੀ, ਇਹ ਵੀ ਆਪਣੀ ਆਪਣੀ ਸੋਚ ਹੁੰਦੀ ਆ। ਕਈ ਕੁੜੀਆਂ ਦੀ ਸੋਚ ਪਤਾ ਕੀ ਹੁੰਦੀ ਆ ਵੀ ਜੇ ਅਸੀਂ ਕੰਮ ਕਰਨ ਲੱਗ ਪਾਂਗੀਆਂ ਨਾ ਤੇ ਇਹ ਸਾਡੇ ਤੇ ਸੁੱਟ ਦੇਣਾ ਬੰਦਿਆਂ ਨੇ। ਤੇ ਕਈ ਪਤਾ ਕੀ ਸੋਚਦੀਆਂ ਵਾ ਕਿ ਬੰਦੇ ਕਮਾਈ ਕਰਨ ਜਾਂ ਨਾ ਕਰਨ, ਅਸੀਂ ਕਮਾਈ ਨਹੀਂ ਕਰਨੀ। ਜੇ ਅਸੀਂ ਕਮਾਈ ਕਰਨ ਲੱਗ ਪਈਆਂ ਤੇ ਬੰਦਿਆਂ ਮਤਲਬ ਕਿ ਬੰਦਿਆਂ ਨੇ ਸੋਚਣਾ ਵਾ ਵੀ ਚੱਲ ਜਨਾਨੀ ਕਮਾਈ ਕਰਨ ਡਈ ਆ ਤੇ ਉਹ ਵੀ ਤੁਹਾਡੀ ਘਰ 'ਚ ਹੀ ਵਰਤੀ ਜਾਣੀ ਆ। ਭਲਾ ਬੰਦਾ ਇਹਨਾਂ ਨੂੰ ਪੁੱਛੇ ਕਿ ਤੁਸੀਂ ਕਿਹੜਾ ਘਰ ਬੈਠੀਆਂ ਵੱਧ ਜਾਣਾ ਵਾ, ਜੇ ਹੱਥ ਹਿਲਾ ਲੋਗੀਆਂ ਤੇ ਤੁਸੀਂ ਚਾਰ ਪੈਸੇ ਵੱਧ ਵਰਤ ਲੋਗੀਆਂ। ਬੰਦਾ ਤੇ ਵਿਚਾਰਾ ਜਿੰਨਾ ਕਮਾਉਣ ਡਿਆ ਉਹ ਤਾਂ ਕਮਾਉਣ ਨਹੀਂ ਡਿਆ ਵਾ, ਤੇ ਜੇ ਜਨਾਨੀ ਕਮਾਊਗੀ ਤਾਂ ਉਹ ਦੁੱਗਣਾ ਹੋ ਜਾਣਾ ਘਰ 'ਚ। ਉਹ ਨਹੀਂ ਸੋਚਦੀਆਂ।
ਪੁੱਤ ਸੋਚ ਹੈ ਨਾ ਇਹ ਗੱਲ।
ਜਿੱਥੇ ਬੱਚੇ ਨੇ ਦੋ ਹਜ਼ਾਰ ਦਾ ਕੱਪੜਾ ਪਾਉਣਾ, ਜੇ ਜਨਾਨੀ ਵੀ ਦੋ ਹਜ਼ਾਰ ਦਵੇ ਤੇ ਆਪੇ ਨਿਆਣਾ ਚਾਰ ਹਜ਼ਾਰ ਦਾ ਲੈ ਆਊਗਾ, ਬੱਚਾ ਵੀ ਖੁਸ਼, ਤੁਸੀਂ ਵੀ ਖੁਸ਼।
ਹਾਂ ਹਾਂ, ਇਹ ਤੇ ਕੋਈ ਸੋਚ ਇੱਕ ਤੇਰੇ ਵਰਗੀ ਸੋਚਦੀ ਹੈ ਪੁੱਤ।
ਵੱਡੀ ਦਾ ਵੇਖ ਲਾ ਕੀ ਹਾਲ ਆ। ਤੇ ਹੁਣ ਜੇ ਤੂੰ ਪੁੱਤ ਕਹਿੰਨੀ ਆ, ਤੂੰ ਸਿਆਣੀ ਆ, ਚੱਲ ਜੇ ਚੰਗਾ ਹੋਵੇ ਰਿਸ਼ਤਾ, ਪੜ੍ਹੀ ਲਿਖੀ ਆ, ਨੌਕਰੀ ਕਰਨ ਵਾਲੀ ਆ, ਤੇ ਫਿਰ ਵੇਖ ਲਾਂਗੇ ਪੁੱਤ।
ਜੋ ਮਰਜ਼ੀ ਆ ਮਾਸੀ ਜੀ, ਉਦੋਂ ਤੁਸੀਂ ਵੀਰ ਨਾਲ ਕਾਹਲੀ ਕਰਤੀ। ਤੁਹਾਨੂੰ ਮੈਂ ਉਦੋਂ ਇੰਨੀ ਗੱਲ ਕਹੀ ਵੀ ਸੀ ਵੀ ਠਹਿਰ ਜੋ, ਰਿਸ਼ਤਾ ਨਾ ਕਰੋ। ਚਲੋ ਉਦੋਂ ਵੀ ਤੁਹਾਂ ਆਪਣੀ ਮਰਜ਼ੀ ਕੀਤੀ, ਦਵਾ ਦਵਾ ਵਿਆਹ ਕੇ ਲੈ ਆਏ। ਹੁਣ ਨਾ ਉਹਨੂੰ ਕੋਈ ਸਬਜ਼ੀ ਭਾਜੀ ਬਣਾਉਣੀ ਆਉਂਦੀ ਆ, ਨਾ ਕੋਈ ਘਰ ਦਾ ਕੰਮ ਕਰਦੀ, ਨਾ ਕੋਈ ਨੌਕਰੀ ਕਰਦੀ ਆ, ਨਾ ਉਹਦੇ ਕੋਈ ਗੱਲ ਤੇ ਨਾ ਬਾਤ, ਕੋਈ ਚੱਜ ਸਵਾਦ ਥੋੜਾ ਉਹਦਾ।
ਉਹੀ ਪੁੱਤ, ਸੰਜੋਗਾਂ ਦੀਆਂ ਗੱਲਾਂ ਨਾ, ਕੀ ਕਰ ਸਕਦੀ ਮੈਂ।
ਮਾਸੀ ਜੀ, ਤਾਂ ਹੀ ਤੇ ਤੁਹਾਨੂੰ ਮੈਂ ਕਹਿਣ ਡਈ ਆ ਕਿ ਲੰਘਿਆ ਸਮਾਂ ਬਾਅਦ ਵਿੱਚ ਵਾਪਸ ਨਹੀਂ ਆਉਂਦਾ। ਬਾਅਦ ਵਿੱਚ ਬੰਦਾ ਹੱਥਾਂ ਨੂੰ ਦੰਦੀਆਂ ਵੱਢਦਾ ਵਾ ਕਿ ਆਹ ਕੰਮ ਮੈਂ ਉਦੋਂ ਗਲਤ ਕਿਉਂ ਕਰ ਲਿਆ। ਤੇ ਇਸ ਕਰਕੇ ਮੈਂ ਤੁਹਾਨੂੰ ਕਹਿੰਨੀ ਆ ਕਿ ਹੁਣ ਵੀ ਵੇਲਾ ਹੈਗਾ ਜੇ ਤੇ ਤੁਸੀਂ ਸੰਭਾਲ ਲਓ। ਹੁਣ ਤੁਸੀਂ ਆ ਵੀ ਮੁੰਡਾ ਵਿਆਹ ਕੇ ਕੋਈ ਉਹੋ ਜਿਹੀ ਲੈ ਆਏ ਨਾ, ਤੇ ਮੁੜ ਕੇ ਤੁਸੀਂ ਸਾਰੀ ਉਮਰ ਪਛਤਾਉਣਾ ਵਾ। ਐਡਾ ਵਧੀਆ ਰਿਸ਼ਤਾ ਵਾ, ਹੱਥੋਂ ਨਾ ਗਵਾਓ। ਤੁਹਾਨੂੰ ਪਤਾ ਮੈਂ ਘਰ ਦੇ ਸੌ ਕੰਮ ਕਰਨੇ ਸੀ, ਪਰ ਮੈਂ ਸੋਚਿਆ ਨਹੀਂ, ਮੈਂ ਮਾਸੀ ਜੀ ਕੋਲ ਇੱਕ ਵਾਰੀ ਹੋ ਕੇ ਆਉਣੀ ਆ ਤੇ ਉਹਨਾਂ ਨੂੰ ਕਹਿੰਨੀ ਆ ਕਿ ਜੇ ਤੁਸੀਂ ਹਾਮੀ ਭਰੋ ਤੇ ਆਪਾਂ ਅਗਲੇ ਐਤਵਾਰ ਦਾ ਵੇਖ ਵਿਖਾਈਏ ਰੱਖ ਲਈਏ।
ਚੱਲ ਪੁੱਤ ਵੇਖ ਲੈ, ਜਿੱਦਾਂ ਤੈਨੂੰ ਚੰਗਾ ਲੱਗਦਾ ਤੇ ਕੋਈ ਗੱਲ ਨਹੀਂ।
ਨਹੀਂ ਮਾਸੀ ਜੀ, ਮੈਨੂੰ ਤੇ ਚੰਗਾ ਲੱਗਦਾ ਵਾ ਤੇ ਮੈਂ ਤੇ ਤਾਂ ਹੀ ਆਈ ਆ। ਮੈਨੂੰ ਤੇ ਵੀਰ ਵੀ ਚੰਗਾ ਲੱਗਦਾ, ਮੈਂ ਤਾਂ ਰਿਸ਼ਤਾ ਕਰਾਉਣ ਡਈ ਆ। ਚੰਗਾ ਹੁਣ ਤੁਹਾਨੂੰ ਲੱਗੂ ਤੇ ਤਾਂ ਵਾ ਨਾ, ਹਾਮੀ ਤੇ ਤੁਸੀਂ ਭਰਨੀ ਆ।
ਨਹੀਂ ਪੁੱਤ, ਤੂੰ ਸਿਆਣੀ ਆ, ਤੂੰ ਜੋ ਕਰੇਂਗੀ ਨਾ ਚੰਗਾ ਹੀ ਕਰੇਂਗੀ। ਸ਼ੰਮੀ, ਮੈਂ ਤੈਨੂੰ ਇਹ ਕਹਿਣਾ ਸੀ ਪੁੱਤ, ਜੇ ਉਹ- ਉਹਦਾ ਰਿਸ਼ਤਾ ਲੈ ਲਈਏ ਤੇ ਉਹ ਆ ਕੇ ਨੌਕਰੀ ਨੁਕਰੀ ਕਰੂਗੀ? ਇਹਦੇ ਵੱਲ ਵੇਖ ਲੈ, ਵੱਡੀ ਵੱਲ।
ਉਹ ਲਓ ਮਾਸੀ ਜੀ, ਉਹ ਤੇ ਜ਼ਰੂਰ ਨੌਕਰੀ ਕਰੂਗੀ। ਰਹੀ ਗੱਲ ਇਹਦੀ, ਮੈਨੂੰ ਨਹੀਂ ਪਤਾ ਤੁਸੀਂ ਕੀ ਕਹਿ ਕੇ ਇਹਨੂੰ ਲੈ ਕੇ ਆਏ ਜੇ। ਆ ਕੁਝ ਤੁਹਾਡੇ ਤੇ ਵੀ ਡਿਪੈਂਡ ਕਰਦਾ। ਜਦੋਂ ਉਹਨੂੰ ਕੱਪੜਾ ਲੀੜਾ ਪਾਉਣ ਨੂੰ ਦੇਈ ਜਾਂਦੇ ਜੇ, ਵਿਹਲੀ ਸਾਰਾ ਦਿਨ ਉਹ ਲੰਮੇ ਪਈ ਰਹਿੰਦੀ ਆ। ਜਦੋਂ ਬੰਦੇ ਤੇ ਥੋੜਾ ਜਿਹਾ ਬੋਝ ਪਵੇ ਨਾ ਮਾਸੀ ਜੀ, ਉਹਨੂੰ ਪਤਾ ਲੱਗਦਾ ਵਾ ਕਿ ਮੈਂ ਕੋਈ ਕੰਮ ਧੰਦਾ ਕਰਨਾ ਵਾ, ਮੈਂ ਕੁਝ ਕਮਾ ਕੇ ਲਿਆਉਣਾ ਵਾ। ਹੁਣ ਮੈਂ ਵੱਡੇ ਵੀਰ ਦਾ ਵੀ ਹਿਸਾਬ ਲਾਇਆ ਵਾ, ਜਿੰਨੇ ਪੈਸੇ ਹੁੰਦੇ ਆ ਜਨਾਨੀ ਹੱਥ ਹੀ ਫੜਾਉਂਦਾ ਵਾ, ਉਹ ਜਾਣੇ ਤੇ ਪੈਸੇ ਜਾਣਨ, ਠੀਕ ਹੈ। ਭਾਵੇਂ ਉਹ ਫਾਲਤੂ ਖਰਚਾ ਕਰਦੀ ਜਾਂ ਨਹੀਂ ਕਰਦੀ, ਮੈਨੂੰ ਇਹ ਨਹੀਂ ਪਤਾ, ਪਰ ਇਹ ਵੇਖੋ ਨਾ, ਉਹਨੂੰ ਇਹ ਤੇ ਨਹੀਂ ਨਾ ਪਤਾ ਲੱਗਦਾ ਕਿ ਮੈਂ ਵੀ ਕੁਛ ਕਮਾਈ ਕਰਾਂ। ਹੁਣ ਕਈ ਜਨਾਨੀਆਂ ਤੇ ਸਿਆਣੀਆਂ ਹੁੰਦੀਆਂ ਵਾ, ਉਹ ਸਾਰਾ ਕੁਝ ਸੋਚਦੀਆਂ ਸਮਝਦੀਆਂ ਵਾ।
ਹੂੰ।
ਕਈ ਜਨਾਨੀਆਂ ਇਹੋ ਜਿਹੀਆਂ ਹੁੰਦੀਆਂ ਜਿਨ੍ਹਾਂ ਨੂੰ ਆਪ ਸਮਝਾਉਣਾ ਪੈਂਦਾ ਵਾ। ਤੇ ਇਸ ਕਰਕੇ ਹੁਣ ਕੰਮ ਘਰ ਦਾ ਸਾਰਾ ਤੁਸੀਂ ਚੁੱਕਿਆ ਵਾ, ਠੀਕ ਹੈ। ਘੱਟ ਕੰਮ ਕਰ ਲਿਆ ਕਰੋ, ਥੋੜਾ ਬਹੁਤਾ ਉਹਨੂੰ ਵੀ ਮੌਕਾ ਦਿਓ ਕਿ ਉਹ ਘਰ ਸਵਾਰੇ। ਜਦੋਂ ਸਾਰਾ ਤੁਸੀਂ ਕਰੀ ਜਾਣਾ ਤਾਂ ਉਹਨੇ ਕਿੱਥੇ ਹੱਥ ਹਿਲਾਉਣਾ? ਪਤਾ ਹੋਵੇ ਨਾ ਜਨਾਨੀ ਨੂੰ ਕਿ ਕੰਮ ਪਿਆ ਵਾ ਤੇ ਉਹਨੂੰ ਕਰਨਾ ਪੈਣਾ ਵਾ। ਤੇ ਜਾਓ, ਜੇ ਨਾ ਉੱਠੋਗੇ ਸਵੇਰ ਤੋਂ ਟਾਈਮ ਨਾਲ ਤੇ ਜਾਓ ਮੈਨੂੰ ਨੀਵੇਂ ਥਾਂ ਬਿਠਾ ਲਿਓ।
ਪੁੱਤ, ਜਦੋਂ ਕੋਈ ਢੀਠ ਪੁਣਾ ਕਰ ਲਵੇ ਨਾ, ਤੂੰ ਆਨੀ ਆ ਨਾ ਪਤਾ ਨਹੀਂ ਕੀ ਕਹਿ ਕੇ ਇਹਦਾ ਰਿਸ਼ਤਾ ਲਿਆਂਦਾ। ਕਹਿ ਕੇ ਕੀ ਲਿਆਉਣਾ? ਜਦੋਂ ਰਿਸ਼ਤਾ ਲੈਣ ਜਾਈਦਾ ਨਾ, ਮਾਵਾਂ ਆਂਦੀਆਂ ਪੜ੍ਹੀ ਲਿਖੀ ਤੇ ਸਿਲਾਈ ਸਿੱਖੀ, ਤੇ ਆ ਕੇ ਦੱਸ ਜੇ ਭਲਾ ਸਿਲਾਈ ਕਰ ਲੇ, ਬੁਟੀਕ ਖੋਲ ਲਵੇ, ਇਹਦਾ ਕੀ ਜਾਂਦਾ ਵਾ?
ਉਹੀ ਨਾ ਮਾਸੀ ਜੀ, ਇਹੋ ਜਿਹੀਆਂ ਸੋਚਦੀਆਂ ਨਹੀਂ ਆ। ਚਲੋ ਰੱਬ ਨਾ ਕਰੇ ਸਾਰਾ ਕੁਝ ਵਧੀਆ ਰਵੇ, ਪਰ ਕਹਿੰਦੇ ਆ ਨਾ ਜ਼ਿੰਦਗੀ 'ਚ ਉਤਾਰ ਚੜ੍ਹਾਅ ਆਉਂਦੇ ਹੀ ਰਹਿੰਦੇ ਆ, ਚੰਗੇ ਦਿਨ ਵੀ ਆਉਂਦੇ ਆ ਤੇ ਮਾੜੇ ਵੀ ਆਉਂਦੇ ਆ, ਪਰ ਬੰਦੇ ਨੂੰ ਹਮੇਸ਼ਾ ਕਹਿੰਦੇ ਆ ਨਾ ਅਲਰਟ ਰਹਿਣਾ ਚਾਹੀਦਾ ਹਰ ਚੀਜ਼ ਤੋਂ। ਮੈਂ ਨਹੀਂ ਕਹਿੰਦੀ ਵੀਰਾ ਸਾਰੀ ਉਮਰ ਕਮਾਉਂਦਾ ਰਵੇ, ਦੋ ਦਿਨ ਵੀ ਢਿੱਲਾ ਮੱਠਾ ਹੋ ਜੇ ਤੇ ਇਹੋ ਜਿਹੀ ਜਨਾਨੀ ਕੱਲ ਨੂੰ ਰੋਟੀ ਕਿੱਥੋਂ ਖਾਊਗੀ? ਉਹ ਇਹ ਨਹੀਂ ਸੋਚਦੀ ਕਿ ਮੈਂ ਆਪਣੇ ਪੈਰਾਂ ਤੇ ਸਟੈਂਡ ਹੋ ਜਾ, ਸਗੋਂ ਸੱਸ ਸਹੁਰੇ ਦਾ ਲਾਹ ਤੱਕਾਂ ਕਿ ਜਿੰਨਾ ਚਿਰ ਜੀਂਦੇ ਆ ਮੈਂ ਵੀ ਕੋਈ ਹੱਥ ਹਿਲਾ ਲਵਾਂ, ਮੈਂ ਕੋਈ ਕੰਮ ਸਿੱਖ ਲਾਂ, ਸਾਰੀ ਉਮਰ ਮੈਂ ਆਪਣੇ ਪੈਰਾਂ ਤੇ ਸਟੈਂਡ ਹੋ ਜਾ, ਬੱਚੇ ਪਾਲਣ ਜੋਗੀ ਹੋ ਜਾ। ਇਹ ਤੇ ਆਪਣੀ ਆਪਣੀ ਸੂਝ-ਬੂਝ ਆ। ਬਾਕੀ ਤੁਸੀਂ ਚਿੰਤਾ ਨਾ ਕਰੋ, ਜਿਹੜਾ ਰਿਸ਼ਤਾ ਮੈਂ ਕਰਾਉਣ ਡਈ ਆ ਨਾ, ਉਹ ਆਣ ਕੇ ਦੂਜੇ ਦਿਨ ਹੀ ਤੁਹਾਡੇ ਘਰ ਨੌਕਰੀ ਤੇ ਜਾਊਗੀ, ਕਹੋਗੇ ਤਾਂ ਸਲੂਨ ਖੋਲ ਲੇਗੀ।
ਚੱਲ ਪੁੱਤ, ਤੇਰੇ ਮੂੰਹ ਨੂੰ ਹਾਂ ਹੀ ਹਾਂ ਆ ਮੇਰੇ ਵੱਲੋਂ। ਹਾਂ।
ਅਹ ਦਾਦੀ, ਪੈਸੇ ਦਿਓ।
ਉਹ ਕਰਨੇ?
ਉਹ ਮੈਂ ਚੀਜ਼ ਲੈਣ ਜਾਣਾ ਸੀ। ਹੋਰ ਚਾਚੀ, ਕੀ ਹਾਲ ਜੇ?
ਆ
ਠੀਕ ਹੈ ਪੁੱਤ। ਮਾਸੀ ਜੀ, ਇਹ ਤੇ ਕਿੱਡੀ ਵੱਡੀ ਹੋ ਗਈ ਆ।
ਨੂਰ ਨੂੰ ਵੀ ਲੈਣਾ ਸੀ, ਨੂਰ ਨੂੰ ਹੈ।
ਆਹੋ।
ਪੁੱਤ, ਨੂਰ ਸਕੂਲੇ ਗਈ ਸੀ ਤੇ ਮੈਂ ਕਿਹਾ ਚੱਲ ਮੈਂ ਹੋ ਕੇ ਆਈ, ਤੇ ਆਹ ਤੇਰੀ ਦਾਦੀ ਹੁਣ ਮੈਨੂੰ ਹਿੱਲਣ ਹੀ ਨਹੀਂ ਦੇਣ ਡਈ ਇੱਥੋਂ। ਇਹਨੂੰ ਕਹਿ ਨਾ ਮੈਨੂੰ ਜਾਣ ਦਵੇ।
ਰਹਿ ਲਓ, ਫਿਰ ਕੀ ਹੋਇਆ? ਦਾਦੀ ਕਿੱਥੋਂ ਹਿੱਲਣ ਦੇਗੀ? ਦਾਦੀ ਨੇ ਮੰਮੀ ਦੀਆਂ ਬੁਰਾਈਆਂ ਜੋ ਕਰਨੀਆਂ ਸੀ।
ਵੇਖੇ ਜ਼ਬਾਨ, ਸਿਆਣੀ ਮਾਂ ਦੀ ਧੀ ਆ ਅਕਲ ਸਿਖਾਈ। ਵੇਖ ਲੌਂਠੇ ਜਿੱਡੀ ਹੋ ਗਈ ਤੇ ਵੇਖ ਟੰਗਾਂ ਕੱਢੀਆਂ ਉਹਦੀਆਂ ਬਾਹਰ ਨੂੰ, ਕੋਈ ਚੱਜ ਦੀ ਸੂਟ ਸਵਾ ਕੇ ਦੇ।
ਦਾਦੀ, ਮੈਂ ਕਦੋਂ ਦੀ ਸੁਣਨੀ ਆ ਮੇਰੀ ਮੰਮੀ ਦੀਆਂ ਬੁਰਾਈਆਂ ਕਰਦੇ ਤਾਂ ਹੈ ਨਾ ਸਾਰਾ ਕੰਮ ਉਹ।
ਚੱਲ ਨੀ ਚੱਲ, ਤੂੰ ਸੁਣਨ ਦੀ ਤੇ ਸੁਣੀ ਜਾ, ਮੈਨੂੰ ਤਾਂ ਡਰ ਪਿਆ ਕਿ ਤੇਰੀ ਮਾਂ ਦਾ ਪਿਆ।
ਹਾਂ, ਤੇ ਤੁਸੀਂ ਫਿਰ ਘਰ ਦਾ ਕਰ ਲਓ, ਮੰਮੀ ਬਾਹਰ ਦਾ ਕਰ ਲੈਣਗੇ। ਇਹਦੇ ਚ ਕੀ ਹੈ?
ਵੇਖ
ਮੈਂ ਫਰੋਕ ਹੀ ਪਾਈ ਹੈ, ਫਰੋਕ ਤੇ ਸਾਰੇ ਪਾਉਂਦੇ ਨੇ, ਬਚਪਨ ਹੀ ਹੈ ਮੇਰਾ ਹਲੇ।
ਵੇਖਿਆ ਆ ਸਿਖਾਈ ਮਾਂ ਨੇ ਅਕਲ।
ਚਲੋ ਮਾਸੀ ਜੀ, ਕੋਈ ਗੱਲ ਨਹੀਂ। ਪਤਾ ਕੀ ਆ, ਜੋ ਵੱਡਿਆਂ ਦੀਆਂ ਗੱਲਾਂ ਆ ਨਾ, ਉਹ ਤੁਸੀਂ ਸੌ ਵਾਰੀ ਕਰੋ, ਪਰ ਹੈਗੀ ਤੇ ਉਹ ਬੱਚੀ ਆ ਨਾ। ਚਲੋ ਅਹ ਉਹਨੇ ਫਰੋਕ ਹੀ ਪਾਈ ਆ, ਕੁਛ ਗਲਤ ਨਹੀਂ ਕੀਤਾ। ਇਹੋ ਤੇ ਸਹੀ ਗੱਲ ਹੈ, ਬਚਪਨ ਹੀ ਆ, ਬਚਪਨ ਚ ਪਾਲੇ ਪਾਲੇ ਬਾਅਦ ਚ ਕਿੰਨੇ ਪਾਉਣ ਦੇਣੇ ਵੱਡੀ ਹੋਈ ਨੂੰ।
ਤੇ ਮਾਂ ਪੁੱਤ ਬੋਲਣ ਦੀ ਅਕਲ ਤੇ ਸਿਖਾਵੇ ਵੀ ਦਾਦੀ ਨਾਲ ਇੰਜ ਬੋਲੀਦਾ ਵਾ, ਫਰਾਕ ਦੀ ਤੇ ਖਾਧੀ ਕੜੀ।
ਮਾਸੀ ਜੀ, ਕਹਿੰਦੇ ਆ ਨਾ ਬੱਚਾ ਆਪਣੀ ਮਾਂ ਵੱਲ ਦੀ ਗੱਲ ਕਰਦਾ ਵਾ। ਧੀਆਂ ਜਿਹੜੀਆਂ ਹੁੰਦੀਆਂ ਵਾ ਨਾ, ਉਹ ਆਪਣੀ ਮਾਂ ਦੇ ਖਿਲਾਫ ਇੱਕ ਲਫ਼ਜ਼ ਵੀ ਨਹੀਂ ਸੁਣ ਸਕਦੀਆਂ। ਮਾਂ ਜੋ ਮਰਜ਼ੀ ਕਰੇ ਤੇ ਜਿੱਦਾਂ ਦੀ ਮਰਜ਼ੀ ਹੋਵੇ, ਕੁੜੀ ਆ ਨਾ, ਉਹਨੂੰ ਗੁੱਸਾ ਚੜਨ ਦਿਆ ਵਾ।
ਚੱਲ ਕੋਈ ਗੱਲ ਨਹੀਂ ਸ਼ੰਮੀ, ਛੱਡ ਪਰਾਂ ਇਹੋ ਜਿਹੀਆਂ ਗੱਲਾਂ।
ਚਾਚੀ ਜੀ, ਮੇਰੀ ਗੱਲ ਸੁਣੋ, ਅਗਰ ਦਾਦੀ ਜੇ ਚੰਗਾ ਚੰਗਾ ਵਰਡ ਬੋਲਣ ਤਾਂ ਮੈਂ ਵੀ ਚੰਗਾ ਹੀ ਬੋਲਾਂ। ਦਾਦੀ ਮੇਰੀ ਮੰਮੀ ਦੀਆਂ ਬੁਰਾਈਆਂ ਕਰਨਗੇ ਤਾਂ ਫੇਰ ਮੈਂ ਵੀ ਤਾਂ ਬੁਰਾ ਹੀ ਬੋਲਾਂਗੀ ਨਾ।
ਨਹੀਂ ਨਹੀਂ ਪੁੱਤ, ਬੁਰਾਈਆਂ ਨਹੀਂ ਕਰਨ ਦੇ।
ਉਹ ਤੇਰੀ ਮੰਮੀ ਨੂੰ ਬਹੁਤ ਵਧੀਆ ਕਹਿਣ ਦੇ ਨੇ। ਉਹ ਇੰਨਾ ਕਹਿੰਦੇ ਨੇ ਕਿ ਘਰ ਦਾ ਕੰਮ ਤੇ ਚੱਲ ਥੋੜਾ ਬਹੁਤਾ ਕਰਦੀ ਆ, ਪਰ ਟਾਈਮ ਨਾਲ ਉੱਠਿਆ ਕਰੇ, ਘਰ ਵੀ ਸਵਾਰੇ ਤੇ ਕੋਈ ਹੋਰ ਵੀ ਕੰਮ ਸਿੱਖੇ। ਵੇਖ ਰੀਆ, ਮੈਂ ਤੈਨੂੰ ਇੱਕ ਗੱਲ ਦੱਸਦੀ ਆ, ਜਨਾਨੀਆਂ ਨੂੰ ਨਾ ਹਮੇਸ਼ਾ ਆਪਣੇ ਪੈਰਾਂ ਤੇ ਸਟੈਂਡ ਹੋ ਕੇ ਰਹਿਣਾ ਚਾਹੀਦਾ ਵਾ। ਉਹ ਕੁਛ ਮਾੜਾ ਨਹੀਂ ਕਹਿਣ ਦੇ, ਉਹ ਚਾਹੁੰਦੇ ਆ ਕਿ ਅੱਜ ਤੇ ਮੈਂ ਜਿੰਦੀ ਜਾਗਦੀ ਬੈਠੀ ਆ, ਮੇਰੇ ਹੱਡ ਪੈਰ ਚੱਲਣ ਡੇ ਆ, ਤੇ ਹਰ ਕੁੜੀ ਨੂੰ ਕਮਾਉਣਾ ਵੀ ਚਾਹੀਦਾ ਆ ਤੇ ਘਰ ਘਰ ਵੀ ਸਾਂਭਣਾ ਚਾਹੀਦਾ। ਤੇਰੀ ਮੰਮਾ ਲੇਟ ਉੱਠਦੇ ਨੇ, ਘਰ ਦਾ ਕੰਮ ਵੀ ਲੇਟ ਕਰਦੇ ਨੇ। ਫਿਰ ਜੇ ਉਹਨਾਂ ਨੂੰ ਕਿਹਾ ਸੀ ਕਿ ਤੁਸੀਂ ਸਿਲਾਈ ਸਿੱਖ ਕੇ ਬੁਟੀਕ ਖੋਲ ਲਓ, ਉਹਨਾਂ ਨੇ ਉਹ ਵੀ ਨਾ ਕਰਤੀ। ਫਿਰ ਤੇਰੀ ਦਾਦੀ ਨੇ ਕਿਹਾ ਕਿ ਚੱਲ ਤੈਨੂੰ ਪਾਰਲਰ ਦਾ ਕੰਮ ਸਿਖਾ ਦਿੰਨੇ ਆ, ਆਪਾਂ ਤੈਨੂੰ ਸਲੂਨ ਵਗੈਰਾ ਖੋਲ ਦਾਂਗੇ, ਤੇਰੀ ਮੰਮੀ ਨੇ ਉਹ ਵੀ ਨਾ ਕਰਤੀ। ਫਿਰ ਵੀਰ ਜੀ ਉਹਨਾਂ ਨੇ ਉਹਨੂੰ ਜੌਬ ਤੇ ਵੀ ਲਵਾਇਆ ਸੀ, ਉਹਨੇ ਉੱਥੇ ਵੀ ਨਾ ਕਰਤੀ।
ਪਰ ਚਾਚੀ, ਸਾਰਾ ਦਿਨ ਕੰਮ ਕਰਦੇ ਨੇ ਮੰਮੀ, ਉਹ ਵੀ ਤਾਂ ਥੱਕਦੇ ਨੇ।
ਥੱਕਦੇ ਆ ਨਾ ਪੁੱਤ, ਪਰ ਦਾਦੀ ਨਾਲ ਹੈਲਪ ਕਰਾਉਣਗੇ ਨਾ, ਪਰ ਤੇਰੀ ਮੰਮੀ ਹਾਮੀ ਤੇ ਭਰੇ। ਵੇਖ, ਉਹ ਵੀ ਤੇ ਜਨਾਨੀਆਂ ਹੀ ਆ ਜਿਹੜੀਆਂ ਘਰ ਵੀ ਸਾਂਭਦੀਆਂ ਨੇ ਤੇ ਬਾਹਰ ਵੀ ਕਮਾਈ ਕਰਦੀਆਂ ਨੇ, ਤੇ ਜਿਨ੍ਹਾਂ ਦੇ ਹਸਬੰਡ ਵੀ ਸਿਰ ਤੇ ਨਹੀਂ ਹੁੰਦੇ ਤੇ ਕੱਲੀਆਂ ਬੱਚੇ ਪਾਲਦੀਆਂ ਨੇ, ਉਹ ਨਹੀਂ ਥੱਕਦੀਆਂ? ਉਹ ਵੀ ਤੇ ਜਨਾਨੀਆਂ ਹੀ ਆ ਨਾ।
ਪਰ ਚਾਚੀ, ਹਾਂ ਮੈਂ ਮੰਨਿਆ ਆਹ ਗੱਲ ਸਹੀ ਹੈ, ਪਰ ਦਾਦੀ ਪਿਆਰ ਨਾਲ ਵੀ ਤਾਂ ਕਹਿ ਸਕਦੇ ਨੇ। ਪਿਆਰ ਨਾਲ ਕਹਿਣਗੇ ਤੇ ਸ਼ਾਇਦ ਉਹ ਸਮਝ ਜਾਣ। ਮੈਂ ਤੁਹਾਡੀ ਗੱਲ ਮੰਨਦੀ ਆ, ਮੈਂ ਵੀ ਮੰਮਾ ਨੂੰ ਸਮਝਾਵਾਂਗੀ।
ਚੱਲ ਨੀ ਚੱਲ ਤੂੰ ਜਾ, ਬਹੁਤੀ ਸਿਆਣੀ ਨਾ ਬਣ, ਮਾਂ ਦੀ ਬੋਲੀ ਨਾ ਬੋਲ ਤੂੰ।
ਮਾਸੀ ਜੀ, ਮੈਂ ਤੁਹਾਨੂੰ ਇੱਕ ਗੱਲ ਕਹਿਣੀ ਸੀ। ਤੁਸੀਂ ਭਾਬੀ ਨੂੰ ਜੋ ਮਰਜ਼ੀ ਕਹੋ, ਜਿਵੇਂ ਮਰਜ਼ੀ ਕਰੋ, ਤੁਹਾਡੇ ਘਰ ਦਾ ਮਸਲਾ ਆ। ਮੈਨੂੰ ਪਤਾ ਤੁਸੀਂ ਸਾਰਾ ਕੁਝ ਸਹੀ ਕਹਿਣ ਦੇ ਜੇ, ਕਿਤੇ ਨਾ ਕਿਤੇ ਇਹ ਤੁਸੀਂ ਉਹਦੇ ਫਿਊਚਰ ਬਾਰੇ ਸੋਚਦੇ ਜੇ ਤੇ ਤਾਂ ਕਹਿਣ ਦੇ ਜੇ, ਪਰ ਆ ਬੱਚੀ ਨੂੰ ਨਾ ਕੁਝ ਕਿਹਾ ਕਰੋ, ਉਹਦੇ ਦਿਲ ਤੇ ਅਸਰ ਹੁੰਦਾ ਵਾ, ਕਿਉਂਕਿ ਹਰ ਬੱਚੇ ਨੂੰ ਗੁੱਸਾ ਚੜਦਾ ਆ ਕਿ ਮੇਰੀ ਮਾਂ ਦੀ ਗੱਲ ਕਰਨ ਡਏ ਆ। ਉਹ ਬੜੀ ਪਿਆਰੀ ਆ।
ਚੱਲ ਪੁੱਤ, ਮੈਂ ਤੇਰੀਆਂ ਸਾਰੀਆਂ ਗੱਲਾਂ ਮੰਨੀਆਂ।
ਚਲੋ ਦੱਸੋ ਹੁਣ, ਕਰਾਵਾਂ ਰਿਸ਼ਤਾ ਕਿ ਨਾ ਫਿਰ?
ਹਾਂ, ਕਰਾ ਪੁੱਤ, ਕਰਾ ਤੂੰ। ਬਾ ਮੇਰੀ ਇੱਕ ਸ਼ਰਤ ਜਿਹੜੀ ਆ, ਮੈਂ ਉਹ ਤੈਨੂੰ ਦੱਸਤੀ ਓ, ਨੌਕਰੀ ਕਰਨੀ ਚਾਹੀਦੀ ਉਹਨੇ।
ਅੱਛਾ, ਮੇਰੀ ਗੱਲ ਸੁਣੋ। ਉਹ ਭੈਣ, ਮੈਨੂੰ ਪਤਾ ਤੂੰ ਖਪੀ ਪਈ ਐ ਤੋਂ, ਤੇ ਮੈਂ ਤੈਨੂੰ ਗਰੰਟੀ ਦਿੰਨੀ ਆ ਵੀ ਉਹ ਨੌਕਰੀ ਵੀ ਕਰੂਗੀ ਤੇ ਘਰ ਵੀ ਸੰਭੂਗੀ ਤੇ ਆਪ ਵੀ ਬਣ ਬੱਤਰ ਕੇ ਰਹੂਗੀ ਤੇ ਚਾਰ ਪੈਸੇ ਵੀ ਘਰ ਚ ਕਮਾ ਕੇ ਲਿਆਊਗੀ ਤੇ ਘਰ ਵੀ ਤੇਰਾ ਡੱਬੀ ਵਾਂਗੂ ਸੰਭੂਗੀ।
ਆਹੋ।
ਹੋਰ ਕੀ ਚਾਹੀਦਾ ਦੱਸ?
ਚੱਲ ਜਦੋਂ ਲਿਆਏਂਗੀ ਉਦੋਂ ਹੀ ਆ ਨਾ ਗੱਲਾਂ।
ਚੱਲ ਅਗਲੇ ਐਤਵਾਰ ਦਾ ਰੱਖ ਲਈਏ ਫਿਰ ਆਪਾਂ।
ਆਹੋ, ਚੱਲ ਠੀਕ ਆ।
ਲੋ, ਇੱਥੇ ਬੈਠੇ ਹੋਏ ਹੋ ਤੁਸੀਂ, ਤਿਆਰ ਹੋ ਗਏ ਸੀ। ਤੁਸੀਂ ਕਹਿ ਰਹੇ ਸੀ ਰਾਤੀ ਕਿ ਮੈਂ ਕੱਲ ਚੱਲ ਜਾਣਾ। ਮੈਂ ਟਿਫਨ ਪੈਕ ਕਰ ਦਵਾਂ, ਟ੍ਰੇਨ 'ਚ ਖਾਓਗੇ ਜਾਂ ਖਾ ਕੇ ਜਾਓਗੇ, ਦੱਸ ਦਿਓ।
ਦੀਦੀ, ਮੈਂ ਹੀ ਪੁੱਛਣਾ ਸੀ ਕਿ ਬਣ ਗਈ ਆ? ਤੁਸੀਂ ਕਹਿੰਦੇ ਸੀ ਨਾ ਆਲੂ ਵਾਲੀ ਪਰੌਂਠੀ ਬਣਾਉਂਗੀ, ਤੇ ਜਾਂ ਤੁਸੀਂ ਮੈਨੂੰ ਨਾਲ ਹੀ ਪੈਕ ਕਰ ਦਿਓ, ਮੈਂ ਜਾਣਾ ਜੇ ਜਲਦੀ।
ਹਾਂਜੀ ਹਾਂਜੀ। ਕੋਈ ਗੱਲ ਨਹੀਂ, ਸੇਵਕ ਨੂੰ ਮੈਂ ਕਿਹਾ ਵੈ, ਤੁਹਾਨੂੰ ਚੜਾ ਆਂਦਾ ਵੈ।
ਮੇਰੇ ਨਾ ਘਰ ਵੀ ਬਹੁਤ ਕੰਮ ਆ, ਮੈਂ ਤੇ ਸਿਰਫ ਮਾਸੀ ਜੀ ਦੀ ਦੋ ਮਿੰਟ ਗੱਲ ਸੁਣਨ ਲੱਗ ਪਈ, ਨਹੀਂ ਤੇ ਮੈਂ ਉਹਨੂੰ ਨਿਕਲ ਜਾਣਾ ਸੀ।
ਕੋਈ ਨਹੀਂ, ਦੱਸੋ, ਬਥੇਰਾ ਕੰਮ ਟਾਈਮ ਹੈਗਾ ਭਾਬੀ। ਨਾਲ ਮੈਂ ਰਸੋਈ 'ਚ ਸੁਣਦੀ ਪਈ ਸੀ ਆਵਾਜ਼, ਰਿਸ਼ਤਾ ਕਰਾਉਂਦੇ ਆ ਸੇਵਕ ਦਾ।
ਹਾਂਜੀ ਦੀਦੀ।
ਦੱਸ ਇਹਨੂੰ।
ਰਿਸ਼ਤਾ ਮੈਂ ਮਾਸੀ ਜੀ ਨੂੰ ਕਹਿਣ ਡਈ ਸੀ ਕਿ ਕੁੜੀ ਬਹੁਤ ਵਧੀਆ ਵਾ, ਹੋਣਹਾਰ ਆ, ਪੜ੍ਹੀ ਲਿਖੀ ਆ ਤੇ ਨੌਕਰੀ ਵੀ ਕਰੇਗੀ, ਘਰ ਦਾ ਕੰਮ ਵੀ ਸਾਰਾ ਕਰੇਗੀ ਤੇ ਉਹਨਾਂ ਬੁਟੀਕ ਦਾ ਵੀ ਸਿੱਖੀ ਹੋਈ ਆ ਤੇ ਪਾਰਲਰ ਵੀ ਸਿੱਖੀ ਹੋਈ ਆ, ਜਿਹੜਾ ਮਰਜ਼ੀ ਕੰਮ ਕਰਾ ਲਿਓ ਤੁਸੀਂ।
ਚਲੋ, ਅੱਛਾ, ਇੰਨੇ ਗੁਣ ਹੈਗੇ ਨੇ।
ਹਾਂਜੀ।
ਚਲੋ, ਮੰਮੀ ਦੀ ਪਸੰਦ ਦੀ ਆ ਜਾਏਗੀ। ਮੰਮੀ ਨੂੰ ਵੈਸੇ ਵੀ ਬੜੀ ਪਸੰਦ ਹੈ ਕਿ ਜਿਹੜੀ ਘਰ ਵੀ ਸਾਂਭੇ ਤੇ ਨਾਲ ਹੱਥ ਹੌਲਾ ਵੀ ਕਰੇ ਬੰਦੇ ਦਾ ਨਾਲ ਲਾ ਕੇ ਖਰਚੇ 'ਚ।
ਦੀਦੀ, ਪਤਾ ਕੀ ਆ, ਅੱਜ ਕੱਲ ਜੋ ਜ਼ਮਾਨਾ ਵਾ ਨਾ, ਤੇ ਕੁੜੀ ਨੂੰ ਸਾਰਾ ਕੁਝ ਕਰਨਾ ਚਾਹੀਦਾ ਘਰ ਚਲਾਉਣ ਵਾਸਤੇ। ਮੈਂ ਮੰਨਦੀ ਆ ਕਿ ਘਰ ਦਾ ਵੀ ਕੰਮ ਬਹੁਤ ਹੁੰਦਾ ਵਾ, ਪਰ ਬਾਹਰ ਦਾ ਵੀ ਕੰਮ ਕਰਨਾ ਚਾਹੀਦਾ ਕਿ ਚੱਲ ਬੰਦਿਆਂ ਨਾਲ ਸੁੱਖ ਹੋ ਜੇ, ਥੋੜਾ ਹੱਥ ਸੌਖਾ ਹੋ ਜੇ। ਗੱਲ ਤੇ ਹੋਰ ਕੋਈ ਨਹੀਂ ਆ।
ਸਹੀ ਕਿਹਾ ਸ਼ਮੀ ਭਾਬੀ ਤੁਸੀਂ। ਮੇਰੀ ਵੀ ਛੋਟੀ ਭੈਣ ਹੈ, ਵਿਆਹਣ ਜੋਗੀ ਹੋ ਗਈ ਹੈ, ਬਸ ਉਹਨੂੰ ਵੀ ਅਸੀਂ ਕੋਈ ਕੋਰਸ ਸੋਚਣ ਨੇ ਕਰਵਾ ਹੀ ਦਈਏ।
ਹਾਂ ਸੱਚ ਦੀਦੀ, ਤੁਹਾਡੀ ਛੋਟੀ ਭੈਣ ਵੀ ਤੇ ਹੈਗੀ ਆ। ਅਗਰ ਤੁਸੀਂ ਰਿਸ਼ਤਾ ਕਰਾਉਣਾ ਇਹਨੂੰ ਤੇ ਵੀਰੇ ਨੂੰ ਤਾਂ ਦੇਖ ਲਓ, ਫਿਰ ਮੈਂ ਨਹੀਂ ਕਰਵਾਉਂਦੀ।
ਨਹੀਂ ਛੱਡ ਨੀ ਭੈਣੇ, ਜਿਹੋ ਜੀ ਇਹ ਤੇ ਉਹੋ ਜੀ ਉਹ, ਨਾ ਇਹਨੂੰ ਕੋਈ ਚੱਜ ਤੇ ਨਾ ਉਹਨੂੰ ਕੋਈ ਚੱਜ, ਹੋਰ ਮੇਰੇ ਮੱਥੇ ਮੜਦੇ ਲਿਆ ਕੇ।
ਚਲੋ ਕੋਈ ਗੱਲ ਨਹੀਂ। ਹਾਂ, ਮੈਂ ਤੇ ਵੈਸੇ ਹੀ ਕਿਹਾ ਕਿ ਜੇ ਉਧਰ ਇਰਾਦਾ ਹੈਗਾ ਤਾਂ ਤੁਸੀਂ ਕਰ ਲਓ। ਕੋਈ ਨਹੀਂ, ਫਿਰ ਮੈਂ ਐਤਵਾਰ ਦਾ ਰੱਖ ਲੈਣੀ ਪੱਕਾ ਪ੍ਰੋਗਰਾਮ।
ਨਹੀਂ ਨਹੀਂ, ਇੱਧਰ ਤਾਂ ਨਹੀਂ ਕੋਈ ਇਰਾਦਾ। ਤੁਸੀਂ ਛੋਟੀ ਵਾਸਤੇ ਕੋਈ ਰਿਸ਼ਤਾ ਵੈਸੇ ਵੇਖ ਦੇਣਾ ਚੰਗਾ ਜਿਹਾ, ਆਪਣੇ ਸ਼ਹਿਰ ਅੰਬਾਲੇ ਦਾ ਹੀ ਵੇਖ ਦੇਣਾ, ਸ਼ਹਿਰ ਵੀ ਵਧੀਆ ਹੈਗਾ ਹੈ, ਤੇ ਨਾਲ ਉੱਥੇ।
ਕੋਈ ਨਹੀਂ ਦੀਦੀ, ਮੈਂ ਵੇਖ ਦਾਂਗੀ।
ਆਹੋ ਵੇਖਦੀ, ਉਹ ਬੜੀ ਸਿਆਣੀ ਹੈ ਨਾ, ਬੜੇ ਧੰਦੇ ਕਰਦੀ ਉਹ, ਬੜੀਆਂ ਨੌਕਰੀਆਂ ਕਰਨ ਡਈ।
ਹਾਂ,
ਇਹਦੀ ਭੈਣ ਦਾ ਕਰਾ ਦੀ ਤੂੰ ਪਹਿਲੋਂ ਕਿਤੇ, ਕੋਈ ਨੀ ਮੇਰੇ ਮੁੰਡੇ ਨੂੰ ਬਾਅਦ ਚ ਕਰਾ ਦੀ।
ਮੈਂ ਨਾ ਸ਼ਮੀ ਭਾਬੀ ਰੋਟੀ ਪੈਕ ਕਰਦਾ ਤੁਹਾਡੇ ਵਾਸਤੇ।
ਹਾਂ ਤੇ ਜਾ ਕਰਕੇ ਦੱਸਣ ਕੀ ਆਈ ਹੈ, ਗੱਲਾਂ ਸੁਣਨ ਆਈ ਹੋਣੀ, ਦੱਸਣਾ ਕੀ।
ਚਲੋ ਮਾਸੀ ਜੀ, ਉਹਨੇ ਟਿਫਨ ਕਰਤਾ ਹੋਣਾ ਪੈਕ ਤੇ ਮੈਂ ਹੁਣ ਜਾਨੀ ਆ, ਤੇ ਤੁਸੀਂ ਹੁਣ ਲੜਨ ਨਾ ਲੱਗ ਪਿਓ, ਐਵੇਂ ਉਹਨੂੰ ਟੋਂਟ ਬਾਜ਼ੀਆਂ ਜੀਆਂ ਨਾ ਕਰੀ ਜਾਇਓ। ਕੋਈ ਨਹੀਂ, ਆਪਾਂ ਐਤਵਾਰ ਦਾ ਰੱਖਦੇ ਆ।
ਓਹੋ ਪੁੱਤ, ਟੋਂਚ ਬਾਜ਼ੀਆਂ ਕੀ ਕਰਨੀਆਂ ਵਾ, ਮੈਂ ਤੇ ਤੇਰੇ ਨਾਲ ਗੱਲ ਕੀਤੀ ਆ। ਚੱਲ ਤੂੰ ਹੁਣ ਰਿਸ਼ਤਾ ਕਰਾ, ਹੁਣ ਭੁੱਲ ਨਾ ਜਾਈ, ਤੂੰ ਮੇਰੇ ਮੁੰਡੇ ਦਾ ਰਿਸ਼ਤਾ ਕਰਾ, ਇਹਦੀ ਭੈਣ ਭੂਨ ਨੂੰ ਫੇਰ ਵਹਿੰਦੀ ਫਿਰੀ।
ਅਹ ਉਧਰ ਤੇ ਨਹੀਂ ਨਾ ਇਰਾਦਾ ਹੈਗਾ ਉਹਦੀ ਭੈਣ ਨਾਲ?
ਨਹੀਂ ਨਹੀਂ ਭੈਣੇ, ਛੱਡ ਖਹਿੜਾ, ਤੂੰ ਫੇਰ ਉਹੀ ਗੱਲ, ਤੈਨੂੰ ਸਾਰੀ ਸਟੋਰੀ ਮੈਂ ਦੱਸਤੀ ਹੈ ਤੇ ਤੂੰ ਤਾਂ ਵੀ ਨਹੀਂ ਸਮਝਦੀ।
ਚਲੋ ਠੀਕ ਹੈ, ਆਪਾਂ ਫਿਰ ਐਤਵਾਰ ਦਾ ਪੱਕਾ ਰੱਖ ਲੈਨੇ ਆ।
ਚੱਲ ਠੀਕ ਹੈ ਪੁੱਤ, ਧਿਆਨ ਨਾਲ ਜਾਈ।
ਠੀਕ ਹੈ।
ਦੱਸ।
ਅੱਛਾ, ਕੀ ਹੋਇਆ ਰੀਆ?
ਦਾਦੀ ਨੂੰ ਸਮਝਾ ਲਓ, ਬੁਰੀਆਂ ਆਈਆਂ ਕਰੀ ਦੇ ਤੁਹਾਡੀਆਂ।
ਮੇਰੇ ਬਾਰੇ ਬੋਲਦੇ ਪਏ?
ਹਾਂ।
ਕਿਹਨੂੰ ਬੋਲਦੇ ਪਏ?
ਤੁਹਾਨੂੰ ਪਤਾ ਕਿੰਨੀਆਂ ਬੁਰਾਈਆਂ ਕਰਨ ਦੇ ਤੁਹਾਡੀਆਂ।
ਮੇਰੇ ਬਾਰੇ ਬੋਲਦੇ ਪਏ? ਕਿਹਨੂੰ ਬੋਲਦੇ ਪਏ? ਕਿਹਨੂੰ ਕਹਿੰਦੇ ਪਏ ਨੇ?
ਚਾਚੀ ਨੂੰ।
ਸ਼ੰਮੀ ਭਾਬੀ ਨੂੰ? ਤੈਨੂੰ ਪਤਾ ਤੇ ਹੈਗਾ ਦਾਦੀ ਦੀ ਆਦਤ ਦਾ, ਉਹਨਾਂ ਨੂੰ ਕੁਝ ਨਹੀਂ ਸੁੱਝਦਾ, ਉਹ ਬਸ ਮੇਰੀਆਂ ਬੁਰਾਈਆਂ ਹੀ ਕਰਨੀਆਂ ਸਿੱਖੇ ਹੋਏ ਨੇ। ਤੇ ਕਰਨ ਦੇ ਬੇਟਾ, ਸਾਡਾ ਕੀ ਜਾਂਦਾ ਵੈ? ਸਾਡੇ ਪਾਪ ਧੁਖਦੇ ਪਏ ਨੇ। ਕੋਈ ਕਿਸੇ ਦਾ ਮਾੜਾ ਬੋਲੇ ਨਾ ਤੇ ਸਾਹਮਣੇ ਵਾਲੇ ਤੇ ਪਾਪ ਧੋਂਦਾ ਵੈ ਤੇ ਆਪਣੇ ਭਰਦਾ ਹੈ। ਹੁਣ ਦਾਦੀ ਨਹੀਂ ਸਮਝਦੀ ਤੇ ਮੈਂ ਦੱਸ ਕੀ ਕਰਾਂ? ਦਾਦੀ ਨਾਲ ਲੜਾਂ? ਬਰਾਬਰੀ ਕਰਾਂ ਦਾਦੀ ਦੀ ਮੈਂ ਕਿ ਲੋ ਜੀ ਤੁਸੀਂ ਬੋਲੋਗੇ ਤੇ ਮੈਂ ਵੀ ਬੋਲਾਂਗੀ, ਤੁਸੀਂ ਸ਼ੇਰ ਤੇ ਮੈਂ ਸਵਾ ਸ਼ੇਰ? ਮੇਰੇ ਘਰਦਿਆਂ ਨੇ ਨਹੀਂ ਇਹ ਸਿਖਾਇਆ ਪੁੱਤ, ਤੇ ਨਾ ਹੀ ਮੈਂ ਤੈਨੂੰ ਸਿਖਾਇਆ। ਤੇ ਮੈਂ ਤੇਰੀ ਵੀ ਆਵਾਜ਼ ਅੰਦਰ ਸੁਣੀ ਸੀ। ਕਿਉਂ ਬੋਲਦੀ ਤੂੰ ਦਾਦੀ ਅੱਗੇ? ਹੈ, ਕੀ ਹੋਇਆ ਤੈਨੂੰ? ਕੀ ਕਹਿੰਦੇ ਸੀ?
ਫਰੋਕ।
ਕੀ ਹੈ, ਫਰੋਕ ਗੰਦੀ ਕਰਤੀ ਤਾਂ? ਹਾਂ,
ਨਹੀਂ, ਫਰੋਕ ਕਿਉਂ ਪਾਈ ਹੈ?
ਮੈਂ ਤਾਂ ਤੈਨੂੰ ਲੈਣ ਲੱਗੇ ਵੀ ਕਿਹਾ ਸੀ ਕਿ ਨਾ ਲੈ, ਪੈਂਟ ਸੂਟ ਲੈ ਲਾ, ਪਜਾਮਾ ਸੂਟ ਲੈ ਲਾ, ਦਾਦੀ ਨਹੀਂ ਪਸੰਦ ਕਰਦੀ। ਹੁਣ ਕੀ
ਪਰ ਹੁਣ ਹੀ ਤਾਂ ਪਾਣੀ ਹੈ।
ਬੇਟਾ, ਕੁਛ ਘਰਾਂ 'ਚ ਨਾ ਵੱਡੇ ਜੀ ਹੁੰਦੇ ਏਦਾਂ ਦੇ ਜਿਨ੍ਹਾਂ ਦੀ ਨੇਚਰ ਥੋੜੀ ਨਾ ਪੁਰਾਣੇ ਵਿਚਾਰਾਂ 'ਚ ਰਲੀ ਹੁੰਦੀ ਹੈ, ਉਹਨਾਂ ਨਾਲ ਅਸੀਂ ਲੜ ਝਗੜ ਨਹੀਂ ਸਕਦੇ। ਸਮੇਂ ਰਹਿੰਦੇ ਨੂੰ ਆਪੇ ਸਮਝ ਲੈਂਦੇ ਨੇ। ਨਾਲ ਵੈਸੇ ਵੀ ਸਹੀ ਤੇ ਕਹਿ ਰਹੇ, ਹੁਣ ਤੂੰ ਵੱਡੀ ਹੋਈ ਜਾ ਰਹੀ ਹੈ, ਸੂਟ ਪਾ ਲਿਆ ਕਰ, ਜੀਨ ਪਾ ਲਿਆ ਕਰ, ਰਹਿਣ ਦੇ ਫਰੋਕਾਂ ਹੈ।
ਠੀਕ ਹੈ।
ਨਾਨੀ ਘਰ ਜਾਏਗੀ ਨਾ, ਉੱਥੇ ਪਾ ਲਿਆ ਕਰ। ਨਾ ਦਾਦੀ ਦੀਆਂ ਗੱਲਾਂ ਦਾ ਇੰਨਾ ਗੁੱਸਾ ਨਾ ਕਰ। ਮੇਰੀਆਂ ਬੁਰਾਈਆਂ ਕਰਦੇ ਨਾ, ਮੈਨੂੰ ਪਤਾ ਹੈ। ਉਹਨਾਂ ਨੂੰ ਬਸ ਇਹੀ ਹੈ ਕਿ ਮੈਂ ਕਮਾ ਲਵਾਂ ਨਾਲ ਲੱਗ ਕੇ। ਬੇਟਾ, ਮੈਨੂੰ ਇੰਨੀਆਂ ਕੁ ਸੱਟਾਂ ਲੱਗ ਗਈਆਂ ਸੀ, ਇੰਨੀ ਕੁ ਮੈਂ ਬਿਮਾਰ ਰਹੀ, ਮੇਰੇ ਕੋਲ ਕੁਛ ਨਹੀਂ ਹੁੰਦਾ, ਪੰਜ ਛੇ ਸਾਲ ਹੋ ਗਏ ਨੇ। ਨਹੀਂ ਤੇ ਪਹਿਲਾਂ ਤਾਂ ਮੈਂ ਸੋਚਿਆ ਸੀ, ਇਰਾਦਾ ਸੀ ਕਿ ਚੱਲ ਤੇਰੇ ਪਿਓ ਦੀ ਬਾਂਹ ਬਣਾ, ਨਾਲ ਲੱਗ ਕੇ ਕਮਾਵਾਂ ਕਰਾਂ, ਬਣਾਵਾਂ ਕੁਛ। ਸਿਲਾਈ ਥੋੜੀ ਬਹੁਤੀ ਤਾਂ ਮੈਂ ਸਿੱਖੀ ਸਾਂ, ਪਰ ਅੱਜ ਕੱਲ ਐਡਵਾਂਸ ਹੈ ਜ਼ਮਾਨਾ, ਨਵੀਂ ਚੀਜ਼ਾਂ ਹੈ, ਉਹ ਮੈਨੂੰ ਸਿੱਖਣੀਆਂ ਪੈਣੀਆਂ। ਕਿਹੜੇ ਵੇਲੇ ਘਰੋਂ ਜਾਊਂਗੀ ਫਿਰ ਤੁਹਾਨੂੰ ਤਾਂ ਸਕੂਲ ਦਾ ਮੈਂ ਹੀ ਕਰਾਨੀ ਕੰਮ, ਟਿਊਸ਼ਨ ਥੋੜੀ ਤੁਹਾਡੀ ਮੈਂ ਲਵਾਈ ਕੋਈ। ਦਾਦੀ ਇਹ ਤਾਂ ਵੇਖਦੀ ਨਹੀਂ।
ਪਰ ਆ ਦਾ ਆ ਗੱਲ ਕਿਵੇਂ ਦਾਦੀ ਸਮਝਣਗੇ?
ਦਾਦੀ ਨੂੰ ਕਿਸੇ ਦਿਨ ਬਹਿ ਕੇ ਸਮਝਾਉਣਾ ਪੈਣਾ ਹੈ। ਪਤਾ ਨਹੀਂ ਉਹ ਦਿਨ ਕਿਹੜਾ ਤੇ ਕਿਹੜੀ ਘੜੀ ਹੋਏਗੀ। ਤੂੰ ਟੈਨਸ਼ਨ ਨਾ ਲੈ, ਚੱਲ ਜਾ ਕੇ ਨਾ ਆਪਣਾ ਕੋਈ ਹੋਮਵਰਕ ਕਰ ਲੈ, ਠੀਕ ਹੈ? ਮੈਂ ਹੁਣ ਕੰਮ ਕਰ ਲਵਾਂ ਥੋੜਾ ਜਿਹਾ।
ਠੀਕ ਹੈ।
ਬੱਚੇ ਵੀ ਨਾ ਮਾਂ-ਬਾਪ ਦੀ ਬੁਰਾਈ ਨਹੀਂ ਸੁਣ ਸਕਦੇ, ਪਰ ਇਹ ਮੰਮੀ ਨੂੰ ਸਮਝਣਾ ਚਾਹੀਦਾ ਹੈ ਕਿ ਬੱਚਿਆਂ ਦੇ ਸਾਹਮਣੇ ਉਹੀ ਬੋਲੋ ਜੋ ਬੱਚੇ ਬਰਦਾਸ਼ਤ ਕਰਨ। ਬੱਚਿਆਂ ਦਾ ਮੂੰਹ ਤਾਂ ਆਪ ਹੀ ਖੁਲਵਾ ਦਿੰਦੇ ਨੇ ਵੱਡੇ। ਜਾ ਕੇ ਮੈਂ ਹੀ ਉਹ ਗੱਲ ਕਰਾਂ ਮੰਮੀ ਨੂੰ ਕਿ ਮੰਮੀ, ਰੀਆ ਦੇ ਸਾਹਮਣੇ ਨਾ ਗੱਲ ਕਰਿਆ ਕਰੋ।
ਇਹ ਰੋਟੀ ਪੈਕ
ਹਾਂ, ਸੇਵਕ ਲੈ ਗਿਆ ਵੈ।
ਸੋਹਣੀ ਤਰ੍ਹਾਂ ਪਕਾਉਣੀ ਹੈ ਤੇ ਸੋਹਣੀ ਤਰ੍ਹਾਂ ਪੈਕ ਕਰਨੀ ਸੀ ਟਿਫਨ 'ਚ।
ਮੰਮੀ, ਮੈਂ ਅਚਾਰ ਵੀ ਛੋਟੀ ਡੱਬੀ ਚ ਪਾਤਾ ਸੀ, ਨਾਲ ਭੁਰਜੀ ਬਣਾਈ ਸੀ ਆਲੂਆਂ ਦੀ ਮੂਲੀਆਂ ਪਾ ਕੇ, ਨਾਲ ਸਾਦੇ ਫੁਲਕੇ ਤੇ ਨਾਲ ਆਲੂ ਵਾਲੇ ਚਾਰ ਪਰੌਂਠੇ ਵੀ ਪਾਤੇ ਕਿ ਜਾਣਗੇ ਨਾ ਆਪਣੇ ਘਰ ਤੋਂ ਵੀ ਗਰਮ ਕਰਕੇ ਨਾਲ ਖਾਦੇ ਜਾਣਗੇ।
ਚੱਲ ਚੰਗਾ ਕੀਤਾ। ਤੇ ਨਾਲ ਮੇਰੀ ਗੱਲ ਸੁਣ, ਤੂੰ ਕੀ ਵਿੱਚ ਆਪਣੀ ਭੈਣ ਦੀਆਂ ਲੈ ਕੇ ਬਹਿ ਜਾਂਦੀ ਰਿਸ਼ਤਿਆਂ ਦੀਆਂ ਕਹਾਣੀਆਂ?
ਮੰਮੀ, ਇੱਕ ਗੱਲ ਦਾ ਜਵਾਬ ਦਿਓ, ਮੇਰੇ ਵਿਆਹ ਨੂੰ ਪੰਦਰਾਂ ਸਾਲ ਹੋ ਗਏ ਨੇ। ਪੰਦਰਾਂ ਸਾਲਾਂ 'ਚ ਪਤਾ ਨਹੀਂ ਮੈਂ ਕਿੰਨੇ ਕੇ ਤਾਨੇ ਤੁਹਾਡੇ ਕੋਲ ਸੁਣ ਲਏ ਹੋਣੇ ਮੇਰੇ ਪੇਕਿਆਂ ਬਾਰੇ। ਕਦੀ ਮੇਰੀ ਮਾਂ ਮਾੜੀ, ਕਦੀ ਮੇਰਾ ਭਰਾ ਮਾੜਾ, ਕਦੀ ਮੇਰੀ ਭਰਜਾਈ ਮਾੜੀ, ਮੇਰਾ ਪਿਓ ਮਾੜਾ, ਮੇਰਾ ਗਵਾਂਢ ਮਾੜਾ, ਮੇਰਾ ਸ਼ਹਿਰ ਮਾੜਾ। ਮਤਲਬ ਮੇਰਾ ਤਾਂ ਸਾਰਾ ਜੋ ਜੁੜਦਾ ਨਾ ਖਨਵਾਦਾ, ਉਹ ਸਾਰਾ ਹੀ ਮਾੜਾ। ਤੁਹਾਨੂੰ ਮੈਂ ਚੰਗੀ ਨਹੀਂ ਲੱਗਦੀ। ਜਦੋਂ ਮੈਨੂੰ ਵਿਆਹ ਕੇ ਲਿਆਏ ਸੀ ਉਦੋਂ ਮੈਂ ਚੰਗੀ ਸਾਂ, ਹੈ ਹੁਣ ਮੈਂ ਮਾੜੀ। ਇਸ ਲਈ ਮਾੜੀ ਕਿ ਮੈਂ ਕਮਾਉਂਦੀ ਨਹੀਂ, ਬਸ ਘਰ ਸਾਂਭਦੀ ਆ। ਚਲੋ ਦੇਰ ਸਵੇਰ ਉੱਠਦੀ ਆ, ਪਰ ਉਹ ਕਿਉਂ ਉੱਠਦੀ ਆ? ਪਿਛਲੇ ਪੰਜ ਸਾਲਾਂ ਤੋਂ ਮੇਰੀ ਤਬੀਅਤ ਖਰਾਬ ਰਹਿਣ ਲੱਗ ਪਈ ਹੈ। ਡਾਕਟਰ ਕਹਿੰਦਾ ਵੈ ਇੱਕਦਮ ਸਵੇਰੇ ਝਟਕੇ 'ਚ ਉੱਠ ਕੇ ਕੋਈ ਕੰਮ ਨਹੀਂ ਕਰਨਾ, ਅੱਧਾ ਪੌਣਾ ਘੰਟਾ ਆਪਣੇ ਆਪ ਨੂੰ ਆਰਾਮ ਹੀ ਦੇ ਦੇ ਕੇ ਕੰਮ ਕਰਨਾ ਹੈ। ਪਰ ਕਰਦੀ ਤਾਂ ਹੀ ਨਾ ਮੈਂ, ਜਿਵੇਂ ਵੀ ਕਰਦੀ ਹਾਂ। ਹੁਣ ਨਹੀਂ ਹੱਡਾਂ 'ਚ ਜਾਨ ਹੈਗੀ, ਕੀ ਕਰਾਂ? ਕਿੰਨੀ ਵਾਰੀ ਤਾਂ ਮੈਂ ਪੌੜੀਆਂ 'ਚ ਡਿੱਗੀ ਆ, ਕਿਤੇ ਲੱਕ ਨੂੰ ਸੱਟ, ਕਿੰਨੀ ਵਾਰੀ ਤਾਂ ਮੈਂ ਡਾਕਟਰਾਂ ਤੇ ਐਡਮਿਟ ਹੋ ਗਈ ਆ।
ਆ ਤੇ ਮੈਨੂੰ ਕੀ ਪਤਾ ਹੁਣ, ਮੈਨੂੰ ਸੁਪਨਾ ਆਉਣਾ ਵੀ ਤੂੰ ਠੀਕ ਨਹੀਂ ਗੀ? ਮੈਨੂੰ ਦੱਸੇਂਗੀ ਤੇ ਪਤਾ ਲੱਗੂਗਾ।
ਨਾਲ ਮੈਨੂੰ ਇੱਕ ਹੋਰ ਗੱਲ ਦੱਸਿਓ, ਮੇਰੀ ਭੈਣ ਨੇ ਤੁਹਾਡਾ ਕੀ ਵਿਗਾੜਿਆ ਮੰਮੀ? ਹਰ ਗੱਲ ਤੇ ਉਹਦੀ ਬੁਰਾਈ ਕਰਦੇ ਹੋ, ਹਰ ਗੱਲ ਤੇ ਉਹਨੂੰ ਕੁਛ ਨਾ ਕੁਛ ਤੁਸੀਂ ਕਹਿੰਦੇ ਰਹਿੰਦੇ ਹੋ। ਮੈਂ ਕਦੋਂ ਕਿਹਾ ਕਿ ਇਸ ਘਰ ਚ ਉਹਨੂੰ ਵਿਆਹ ਕੇ ਲਿਆਣਾ ਸੇਵਕ ਨਾਲ? ਮੈਂ ਤੇ ਕਦੀ ਵੀ ਨਹੀਂ ਕਿਹਾ ਹੈਗਾ।
ਕਿਹੜੀ ਬਰਿਆਈ? ਮੈਂ ਤਾਂ ਕਿਹਾ ਜਿਹੋ ਜੀ ਤੂੰ ਤੇ ਉਹੋ ਜੀ ਤੇਰੀ ਭੈਣ ਹੋਣੀ, ਹੋਰ ਤੇਰੀ ਭੈਣ ਨੂੰ ਮੈਂ ਕੀ ਕਹਿ ਦਿੱਤਾ?
ਮੰਮੀ, ਰੀਆ ਨੇ ਮੈਨੂੰ ਇੱਕ ਇੱਕ ਗੱਲ ਦੱਸੀ ਹੈ। ਹੁਣ ਚੁੱਪ ਹੀ ਕਿੱਥੇ ਰਹੋ, ਮੈਨੂੰ ਇੱਕ ਗੱਲ ਦਾ ਜਵਾਬ ਦੇ ਦਿਓ। ਜੇ ਨੂੰਹਾਂ ਬੁਰਾਈਆਂ ਕਰਨ ਤੇ ਆ ਜਾਣ ਨਾ, ਤੇ ਘਰ ਧੋ ਦਿੰਦੀਆਂ ਜੇ। ਮੈਂ ਅੱਜ ਦਿਨ ਤੱਕ ਬੁਰਾਈ ਕੀਤੀ ਤੁਹਾਡੀ ਕਿਸੇ ਦੇ ਅੱਗੇ? ਪਤਾ ਕਿਉਂ ਨਹੀਂ ਕਰਦੀ? ਮੈਨੂੰ ਨਹੀਂ ਚੰਗਾ ਲੱਗੇਗਾ ਮੇਰੀ ਸੱਸ ਨੂੰ ਕੋਈ ਮਾੜਾ ਮੰਦਾ ਬੋਲੇ। ਮੈਂ ਜੋ ਮਰਜ਼ੀ ਘਰ 'ਚ ਬੋਲਾਂ, ਜਿੱਦਾਂ ਮਰਜ਼ੀ ਅਸੀਂ ਚੱਲੀਏ, ਅਸੀਂ ਇੱਕੋ ਜਗ੍ਹਾ ਖਾ ਪੀ ਕੇ ਇਕੱਠੇ ਹੋ ਕੇ ਬਹਿ ਜਾਣਾ, ਪਰ ਕੋਈ ਦੂਜਾ ਨਾ ਕਵੇ ਫਲਾਣੀ ਦੀ ਸੱਸ ਏਦਾਂ, ਢਿੰਗੜੀ ਦੀ ਏਦਾਂ। ਕਿਉਂ ਬੋਲਦੇ ਹੋ? ਮੈਂ ਕਰਦੀ ਤੁਹਾਡੀ ਕੁੜੀ ਦੀ ਬੁਰਾਈ ਕਿਸੇ ਦੇ ਨਾਲ? ਤੁਹਾਡੀ ਕਰਦੀ ਆ? ਤੁਹਾਡੇ ਮੁੰਡੇ ਦੀ ਕਰਦੀ ਆ? ਜਿਹੜਾ ਮੇਰੇ ਵਿਆਹ ਦਾ ਸਾਰਾ ਗਹਿਣਾ ਕਦੋਂ ਦਾ ਤੁਸੀਂ ਗਹਿਣੇ ਪਾਇਆ, ਲਿਆ ਕੇ ਨਹੀਂ ਦਿੱਤਾ, ਪੰਦਰਾਂ ਸਾਲ ਬੀਤ ਗਏ, ਨਵੀਂ ਵਿਆਹੀ ਦਾ ਲੱਲਿਆ ਤੇ ਪਿੱਤਲ ਮੈਨੂੰ ਪਾਤਾ। ਮੈਂ ਕਦੀ ਕਿਸੇ ਦੇ ਕੰਨੋਂ ਕਾਨ ਖਬਰ ਛੱਡੋ, ਆਪਣੇ ਪੇਕੇ ਵੀ ਖਬਰ ਪਾਈ ਹੈ?
ਨਹੀਂ, ਜਾ ਪਾ ਦੇ ਪੇਕੇ ਖਬਰ, ਉਹ ਕੀ ਕਰ ਲੈਣਗੇ ਮੇਰਾ?
ਵਾਹ ਮੰਮੀ ਵਾਹ, ਮਤਲਬ ਤੁਹਾਨੂੰ ਸਮਝ ਨਹੀਂ ਆ ਰਹੀ ਗੱਲ।
ਨਹੀਂ, ਮੈਨੂੰ ਨਹੀਂ ਆਉਂਦੀ ਸਮਝ। ਤੂੰ ਆਪਣੀਆਂ ਗੱਲਾਂ ਆਪਣੇ ਕੋਲ ਰੱਖ ਤੇ ਮੇਰੀ ਜਾਨ ਛੱਡ ਤੇ ਜਾ ਰੋਟੀ ਪਾਣੀ ਲਿਆ।
ਸਹੀ ਹੈ ਮੰਮੀ, ਮਤਲਬ ਤੁਸੀਂ ਬੁਰਾਈਆਂ ਹੀ ਕਰਨੀਆਂ ਮੇਰੀਆਂ ਤੇ ਆਪਣੀਆਂ ਕਰਵਾਉਣਾ ਚਾਹੁੰਦੇ ਹੋ। ਫਿਰ ਇਹਦਾ ਮਤਲਬ ਮੈਂ ਸ਼ੁਰੂ ਹੋ ਜਾਂ ਤੁਹਾਡੇ ਵਾਂਗ। ਕੋਈ ਰਿਸ਼ਤੇਦਾਰ ਭੈਣ ਭਰਾ ਆਂਦਾ, ਦੇ ਤੇਰੇ ਦੀ ਚੁਗਲੀ, ਮੇਰੀ ਸੱਸ ਏਦਾਂ, ਮੇਰੀ ਨਨਾਣ ਏਦਾਂ, ਆ ਮਾਸੀ ਦੀ ਨੂੰਹ ਆਈ ਸੀ ਉਹ ਏਦਾਂ, ਹੋ ਜਾਂ ਫਿਰ ਸ਼ੁਰੂ ਕਰ ਦਵਾਂ ਵੇਖਣ ਵਾਦੇ ਦੀਆਂ ਬੁਰਾਈਆਂ। ਬੋਲਣਾ ਹੀ ਹੈ ਫਿਰ ਮਾੜੇ ਸ਼ਬਦ। ਚੰਗੇ ਰਹੋਗੇ, ਕਰਵਾ ਲੋਗੇ ਇੱਜ਼ਤ। ਕਿਉਂ ਕਰਦੇ ਹੋ? ਡਰ ਨਹੀਂ ਲੱਗਦਾ ਤੁਹਾਨੂੰ ਰੱਬ ਕੋਲੋਂ?
ਲੱਗਦਾ, ਰੱਬ ਕੋ ਡਰ ਲੱਗਦਾ, ਤੇਰੇ ਕੋ ਥੋੜੀ ਲੱਗਦਾ ਮੈਨੂੰ। ਤੂੰ ਮੇਰੀ ਗੱਲ ਚੰਗੀ ਤਰ੍ਹਾਂ ਸੁਣ ਲੈ, ਮੈਂ ਤੇਰੇ ਤੋਂ ਡਰਦੀ ਨਹੀਂ।
ਮੰਮੀ, ਗੱਲ ਡਰਨ ਦੀ ਨਹੀਂ। ਜ਼ਿੰਦਗੀ 'ਚ ਬੰਦਾ ਨਾ ਕੁਝ ਨਾਲ ਲੈ ਕੇ ਨਹੀਂ ਜਾਂਦਾ, ਬਸ ਨਾ ਇੱਕ ਇੱਜ਼ਤ ਲੈ ਕੇ ਜਾਂਦਾ ਹੈ, ਕੋਈ ਕਿਸੇ ਨੂੰ ਚੇਤੇ ਕਰੇ। ਜੇ ਤੁਹਾਡੀ ਬਦਖੂਈ ਮੈਂ ਆਏ ਦਿਨ ਗਲੀ ਗਵਾਂਢ ਰਿਸ਼ਤੇਦਾਰਾਂ ਨੂੰ, ਭੈਣ ਭਰਾਵਾਂ ਨੂੰ ਚੁੱਕਿਆ ਫੋਨ, ਇਹਦੀ ਮਾਂ ਏਦਾਂ, ਇਹਦਾ ਬੰਦਾ ਏਦਾਂ, ਇਹਦਾ ਮੁੰਡਾ ਏਦਾਂ ਦਾ, ਇਹਦੀ ਕੁੜੀ ਏਦਾਂ ਦੀ, ਇਹ ਰਿਸ਼ਤੇਦਾਰਾਂ ਦੇ ਏਦਾਂ ਦੀ ਜਨਾਨੀ, ਮਾੜੇ ਸ਼ਬਦ ਬੋਲਾਂਗੀ, ਕੀ ਤੁਹਾਡੀ ਇੱਜ਼ਤ ਰਹਿ ਜਾਏਗੀ? ਮੈਨੂੰ ਸਹੀ ਦੱਸਣਾ, ਕੀ ਤੁਹਾਡੀ ਵੈਲਿਊ ਕੀ ਰਹਿ ਜਾਏਗੀ? ਲੋਕੀ ਇਹ ਥੜੇ ਚੜਨਗੇ ਨਾ, ਤੁਹਾਡੇ ਬਾਰੇ ਕੀ ਸੋਚਣਗੇ? ਉਹ ਇੱਜ਼ਤ, ਉਹ ਮਾਨ, ਉਹ ਸਨਮਾਨ ਨਹੀਂ ਰਹਿ ਜਾਣਾ। ਉਹਨਾਂ ਦੇ ਅੰਦਰ ਇੱਕ ਨਾ ਅਲੱਗ ਹੀ ਆਈਨਾ ਤਿਆਰ ਹੋ ਜਾਣਾ ਤੁਹਾਡੇ ਬਾਰੇ।
ਇਹ ਤੇ ਅੰਜੂ ਮੈਂ ਸੋਚਿਆ ਹੀ ਨਹੀਂ ਪੁੱਤ, ਮਹੱਲੇ 'ਚ ਤੇ ਮੇਰੀ ਥੂ ਥੂ ਹੋ ਜਾਏਗੀ।
ਤੇ ਫਿਰ ਮੰਮੀ, ਤੁਸੀਂ ਮੇਰੀ ਜਿਹੜੀ ਕਰਦੇ ਹੋ, ਕਿਸੇ ਰਿਸ਼ਤੇ ਦੇ ਅੱਗੇ ਛੱਡਦੇ ਹੋ? ਮੈਂ ਨਹੀਂ ਅੱਗੋਂ ਬੋਲਦੀ, ਮੈਂ ਬਿਲਕੁਲ ਨਹੀਂ ਬੋਲਦੀ। ਤੁਸੀਂ ਕਦੋਂ ਦੇ ਬੋਲਦੇ ਪਏ, ਮੈਂ ਕੁਝ ਸੁਣਿਆ ਤੇ ਜਦੋਂ ਮੈਨੂੰ ਰੀਆ ਨੇ ਦੱਸਿਆ ਨਾ, ਉਹ ਵੀ ਰੋ ਕੇ ਗਈ ਮੇਰੇ ਗੱਲ ਲੱਗ ਕੇ।
ਚੱਲ ਪੁੱਤ, ਤੂੰ ਸਿਆਣੀ ਬਣ ਜਾ, ਮੈਂ ਅੱਗੇ ਤੋਂ ਕੋਈ ਗੱਲ ਨਹੀਂ ਕਿਸੇ ਨਾਲ ਕਰਦੀ। ਉਹ ਵੇ ਕਿੱਡੀ ਸਿਆਣੀ ਜਨਾਨੀ ਆ, ਉਹ ਮੈਨੂੰ ਸਮਝਾ ਕੇ ਗਈ ਆ ਵੀ ਜਨਾਨੀ ਨੂੰ ਬੰਦੇ ਦੇ ਬਰਾਬਰ ਖਲੋ ਕੇ ਕੰਮ ਕਰਨਾ ਚਾਹੀਦਾ। ਕੱਲ ਨੂੰ ਕੋਈ ਬੰਦੇ ਤੇ ਜਨਾਨੀ ਤੇ ਡਿਪੈਂਡ ਨਹੀਂ ਹੋਣਾ ਚਾਹੀਦਾ।
ਕੋਈ ਮੁਸੀਬਤ ਆਵੇ, ਮੈਂ ਸਮਝ ਗਈ ਮੰਮੀ, ਮੈਂ ਸੁਣੀ ਹੈ, ਮੈਂ ਸ਼ੰਮੀ ਭਾਬੀ ਦੀਆਂ ਸਾਰੀਆਂ ਗੱਲਾਂ ਸੁਣੀਆਂ, ਮੈਂ ਐਗਰੀ ਹਾਂ।
ਹਾਂ, ਵੀ ਪਰਿਵਾਰ 'ਚ। ਹਾਂ,
ਥੋੜੀ ਜਿਹੀ ਆਪਣੀ ਤਬੀਅਤ ਕਰਕੇ ਕਰਨੀ ਪਈ ਆ। ਚਲੋ ਮੈਨੂੰ ਥੋੜੀ ਬਹੁਤੀ ਸਿਲਾਈ ਆਂਦੀ ਹੈ, ਥੋੜੀ ਬਹੁਤੀ ਦੀ ਕਹਿੰਦੇ ਮੈਂ ਸਿਖਾਨੀ ਆ, ਮੈਂ ਸਿੱਖ ਲੈਣੀ ਆ ਤੇ ਮੈਂ ਵੀ ਇਹਨਾਂ ਦੇ ਨਾਲ ਲੱਗ ਕੇ ਨਾ ਮੋਢੇ ਨਾਲ ਮੋਢਾ ਜੋੜ ਕੇ ਕਮਾ ਲਾਂਗੀ।
ਚੱਲ ਪੁੱਤ, ਤੂੰ ਬਹੁਤ ਸਿਆਣੀ ਆ ਤੇ ਸਿਆਣੀ ਹੋ ਜਾ, ਜਿੱਦਾਂ ਤੈਨੂੰ ਠੀਕ ਲੱਗਦਾ ਕਰੀ, ਤੇ ਮੈਨੂੰ ਮਾਫ ਕਰੀ।
ਨਹੀਂ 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 ਮੰਮੀ, ਮਾਫੀ ਨਹੀਂ।
ਨਹੀਂ ਪੁੱਤ, ਮੈਂ ਤੇ ਸੋਚਿਆ ਹੀ ਨਹੀਂ ਵੀ ਮੇਰੀ
ਇਹ ਹੱਥ ਨਾ ਰੱਬ ਅੱਗੇ ਜੁੜੇ ਚੰਗੇ ਲੱਗਦੇ, ਬੰਦੇ ਅੱਗੇ ਨਹੀਂ ਜੁੜੇ।
ਤੇਰੇ ਨਾਲ ਮੈਨੂੰ ਕੋਈ ਵੈਰ ਨਹੀਂਗਾ। ਮੈਂ ਤੇ ਇਹ ਸੋਚਦੀ ਆ, ਵੇਖ ਮੇਰਾ ਮੁੰਡਾ ਕੱਲਾ ਕਮਾਈ ਕਰਦਾ ਵਾ, ਤੇ ਚੱਲ ਮੇਰੇ ਮੁੰਡੇ ਦੀ ਬਾਂਹ ਬਣ ਜੇਗੀ। ਜਨਾਨੀ ਬੰਦਾ ਰਲ ਕੇ ਕੰਮ ਕਰਨ ਤੇ ਕੋਈ ਤੰਗੀ ਨਹੀਂ ਹੁੰਦੀ ਪੁੱਤ। ਤੇ ਮੈਂ ਤੇ ਦੋ ਪੁੱਤ ਰੋਟੀਆਂ ਹੀ ਖਾਣੀਆਂ ਵਾਂ, ਮੈਨੂੰ ਕੀ ਫਾਇਦਾ? ਮੈਂ ਤੇ ਤੁਹਾਡੇ ਬਾਰੇ ਹੀ ਸੋਚਦੀ ਆ ਕਿ ਮੇਰੇ ਬੱਚੇ ਖੁਸ਼ ਰਹਿਣ, ਖੁੱਲਾ ਖਾਣ, ਖੁੱਲਾ ਪਾਉਣ ਤੇ ਤੰਗੀ ਨਾ ਆਵੇ ਕੋਈ ਪੁੱਤ। ਮੈਂ ਤੇ ਇਹੋ ਹੀ ਕਹਿੰਨੀ ਆ, ਤਾਂ ਕਰਕੇ ਪੁੱਤ ਮੈਂ ਬਾਰ-ਬਾਰ ਤੈਨੂੰ ਕਹਿੰਨੀ ਆ ਵੀ ਆਪਣੇ ਪੈਰਾਂ ਤੇ ਸਟੈਂਡ ਹੋਣਾ ਜ਼ਰੂਰੀ ਹੈ।
ਠੀਕ ਹੈ ਮੰਮੀ, ਅੱਜ ਤੁਸੀਂ ਜਿੰਨੇ ਪਿਆਰ ਨਾਲ ਮੈਨੂੰ ਸਮਝਾਇਆ ਨਾ, ਮੈਨੂੰ ਵੇਖੋ ਨਾ ਮੇਰੇ ਖਾਨੇ 'ਚ ਗੱਲ ਵੀ ਪਈ ਹੈ ਤੇ ਤੁਹਾਡੀ ਗੱਲ ਮੈਨੂੰ ਚੁੱਭੀ ਵੀ ਨਹੀਂ ਕਿਸੇ ਪਾਸਿਓਂ। ਇਹੀ ਜੇ ਮੰਮੀ ਪਹਿਲਾਂ ਕਹਿ ਦਿੰਦੇ, ਕੋਈ ਗੱਲ ਨਹੀਂ। ਤੁਸੀਂ ਨਾ ਬਸ ਹੁਣ ਕੱਲ ਤੋਂ ਨਾ ਇਹ ਦੋ ਘਰ ਛੱਡ ਕੇ ਜਿਹੜੀ ਸਿਖਾਉਂਦੀ ਨਾ ਸਿਲਾਈ, ਉਹਨੂੰ ਕਹਿਓ ਤੇ ਮੈਂ ਸਿੱਖਾਂਗੀ ਤੇ ਨਾਲ ਤੁਹਾਡੇ ਮੁੰਡੇ ਨਾਲ ਨਾ ਮੋਢੇ ਨਾਲ ਮੋਢਾ ਜੋੜ ਕੇ ਕਮਾਵਾਂਗੀ।
ਚੱਲ ਪੁੱਤ ਠੀਕ ਆ। ਹਾਂ, ਤੂੰ ਮੇਰੀ ਧੀ ਤੇ ਮੈਂ ਤੇਰੀ ਮਾਂ।
ਬਿਲਕੁਲ,
ਠੀਕ ਆ ਪੁੱਤ, ਸਾਰਿਆਂ ਨੂੰ ਸੋਚਣਾ ਚਾਹੀਦਾ ਹਾਂ ਵੀ ਆਪਣੇ ਆਦਮੀਆਂ ਨਾਲ ਰਲ ਕੇ ਕੰਮ ਕਰੋ ਤੇ ਸਟੈਂਡ ਹੋ, ਕੱਲ ਨੂੰ ਕੋਈ ਦਿੱਕਤ ਨਾ ਬੰਦੇ ਨੂੰ ਆਵੇ।
ਸਾਰਿਆਂ ਨੂੰ ਸੋਚਣਾ ਚਾਹੀਦਾ, ਉਹ ਕਹਿੰਦੇ ਪਏ ਨੇ। ਬਿਲਕੁਲ, ਕਿਉਂਕਿ ਸ਼ਮੀ ਮੈਡਮ ਇਹ ਗੱਲ ਸਹੀ ਹੈ, ਕੋਈ ਪਤਾ ਨਹੀਂ ਕਿ ਆਇਓ ਮੈਡਮ ਦੋ ਮਿੰਟ, ਕਿ ਬੰਦੇ ਨੇ ਜਾਂ ਜਨਾਨੀ ਨੇ ਜੋ ਵੀ ਹੈ ਨਾ, ਇਹ ਮੈਸੇਜ ਸ਼ਮੀ ਮੈਡਮ ਦੇਣਗੇ।
ਮੈਨੂੰ ਮਾਈਕ ਦੇ ਦਿਓ।
ਜ਼ਰੂਰ ਜ਼ਰੂਰ ਜ਼ਰੂਰ। ਇਹ ਸਟੋਰੀ 'ਚ ਮੈਸੇਜ ਬੜਾ ਵਧੀਆ ਜੇ, ਜੇ ਧਿਆਨ ਨਾਲ ਤੁਸੀਂ ਦੇਖੋਗੇ।
ਵੇਖੋ, ਇੱਕ ਹਸਬੈਂਡ ਕਮਾਈ ਕਰਨ ਡਿਆ ਵਾ, ਠੀਕ ਹੈ, ਤੇ ਹੁਣ ਕਈ ਲੇਡੀਜ਼ ਦੀ ਥਿੰਕਿੰਗ ਹੁੰਦੀ ਆ ਕਿ ਜੇ ਅਸੀਂ ਕੋਈ ਕੰਮ ਕਰਨ ਲੱਗ ਪਾਂਗੇ ਨਾ, ਉਹ ਸਾਡੇ ਤੋਂ ਸੁੱਟ ਦਿੱਤਾ ਜਾਣਾ ਵਾ, ਹਨਾ, ਸਾਡੇ ਬੰਦੇ ਨੇ ਢਿੱਲਾ ਹੋ ਜਾਣਾ। ਏਦਾਂ ਨਹੀਂ ਹੁੰਦਾ। ਜੇ ਬੰਦਾ ਕੋਈ ਜੌਬ ਕਰਨ ਡਿਆ, ਉਹਨੇ ਵਿਚਾਰੇ ਨੇ ਕਰੀ ਜਾਣੀ ਹੈ। ਉਹ ਆਪਣੀ ਜ਼ਿੰਮੇਵਾਰੀ ਸਮਝ ਕੇ ਆਪਣਾ ਪਰਿਵਾਰ ਚਲਾਉਣ ਡਿਆ ਵਾ, ਤੁਹਾਡੇ ਬੱਚਿਆਂ ਵਾਸਤੇ, ਤੁਹਾਡੇ ਵਾਸਤੇ ਕਰਨ ਡਿਆ ਵਾ, ਤੇ ਤੁਹਾਡੀ ਵੀ ਰਿਸਪੌਂਸਿਬਿਲਟੀ ਆ ਕਿ ਜੇ ਤੁਹਾਨੂੰ ਕੋਈ ਬੁਟੀਕ ਆਉਂਦੀ ਜਾਂ ਸਿਲਾਈ ਆਉਂਦੀ ਜਾਂ ਤੁਸੀਂ ਪੜ੍ਹੇ ਲਿਖੇ ਹੋ ਤਾਂ ਤੁਸੀਂ ਕੋਈ ਜੌਬ ਵਗੈਰਾ ਕਰੋ, ਹਨਾ, ਜਾਂ ਕੋਈ ਬੁਟੀਕ ਖੋਲ ਲਓ ਜਾਂ ਸਲੂਨ ਖੋਲ ਲਓ। ਜੇ ਤੁਸੀਂ ਕਮਾਈ ਕਰਦੇ ਹੋ, ਤੁਸੀਂ ਵੀ ਘਰ ਵਾਸਤੇ ਕਰਨੀ ਆ, ਹਨਾ। ਇੱਕ ਤੇ ਦੁੱਖ ਸੁੱਖ ਵੇਲੇ ਆਪਾਂ ਇੱਕ ਦੂਜੇ ਦੇ ਸਹਾਇਕ ਬਣ ਸਕਦੇ ਹਾਂ ਹਸਬੈਂਡ ਵਾਈਫ ਦੇ। ਤੇ ਦੂਜੀ ਗੱਲ ਇਹ ਆ ਕਿ ਵੇਖੋ, ਅਹ ਜਿੱਥੇ ਅਸੀਂ ਖਰਚਾ ਕਰਨਾ ਵਾ, ਉੱਥੇ ਅਸੀਂ ਸੋਚ ਸਮਝ ਕੇ ਨਹੀਂ ਫਿਰ ਕਰਾਂਗੇ। ਜਿਹੜੀ ਵੀ ਸਾਡੀ ਕੋਈ ਮਨਪਸੰਦ ਦੀ ਚੀਜ਼ ਆ, ਅਸੀਂ ਬੱਚਿਆਂ ਨੂੰ ਵੀ ਲੈ ਕੇ ਦੇ ਸਕਦੇ ਹਾਂ, ਆਪ ਵੀ ਖਰੀਦ ਸਕਦੇ ਹਾਂ, ਹਨਾ। ਤੇ ਨਹੀਂ ਤੇ ਫਿਰ ਹਸਬੈਂਡ ਨੇ ਤੇ ਆਪਣੀ ਕਮਾਈ ਚੋਂ ਓਨਾ ਕੁ ਤੁਹਾਨੂੰ ਦੇਣਾ ਜਿੰਨਾ ਕੁ ਵਿਚਾਰਾ ਦੇ ਸਕਦਾ ਵਾ, ਹਨਾ।
ਨਾਲ ਦੇਖੋ ਨਾ ਮੈਡਮ, ਘਰ ਦਾ ਕਲੇਸ਼ ਵੀ ਘਟਦਾ ਹੈ ਇਹਦੇ ਨਾਲ।
ਹਾਂ,
ਤੇ ਹਾਂ, ਕਲੇਸ਼ ਘਟਦਾ, ਮੇਨ ਗੱਲ ਇਹ ਆ।
ਕੋਈ ਸੱਸਾਂ ਐਡੀਆਂ ਵੀ ਦੁਸ਼ਮਣ ਨਹੀਂ
ਤੇ
ਨਹੀਂ ਹੁੰਦੀਆਂ।
ਹੁੰਦੀਆਂ ਕਿ ਜਿਹੜੀਆਂ
ਬਾਕੀ ਜੇ ਸੱਸ ਮਾਂ ਕਹਿੰਦੀ ਆ ਤੇ ਵੇਖੋ, ਸੱਸ ਮਾਂ ਨੇ ਤੇ ਉਹੋ ਹੀ ਸੂਟ ਪਾਉਣਾ ਵਿਚਾਰੀ ਨੇ ਜਿਹੜਾ ਉਹਨੂੰ ਤੁਸੀਂ ਲੈ ਦੋਗੇ, ਜਾਂ ਉਹੀ ਦੋ ਰੋਟੀਆਂ ਖਾਣੀਆਂ ਵਾ। ਸਿਰਫ ਉਹ ਤੁਹਾਨੂੰ ਆਪਣੇ ਪੈਰਾਂ ਤੇ ਸਟੈਂਡ ਹੋਇਆ ਵੇਖਣਾ ਚਾਹੁੰਦੀ ਆ। ਉਹ ਵੇਖਣਾ ਚਾਹੁੰਦੀ ਆ ਕਿ ਮੇਰੇ ਨੌ ਪੁੱਤ ਹਾਂ
ਮੇਰੇ ਪੁੱਤ ਦੀ ਬਾਂਹ ਹੋਣ।
ਹਾਂ
ਖੁਸ਼ ਰਹਿਣ, ਮੇਰੇ ਪੁੱਤ ਦੀ ਬਾਂਹ ਬਣ ਕੇ ਤੇ ਉਹਦੀ ਜਨਾਨੀ ਨਾਲ ਚੱਲੇ, ਹਨਾ, ਬਾਂਹ ਫੜ ਕੇ।
ਸੁਖੀ ਰਹਿਣ।
ਨਾਲ ਮੈਡਮ ਦਾ ਇੱਕ ਮੈਸੇਜ ਇਹ 'ਚ ਬਹੁਤ ਵਧੀਆ ਹੋਰ ਵੀ ਹੈ ਕਿ ਇਹ ਸੱਚਾਈ ਹੈ, ਸਮੇਂ ਦੇ ਨਾਲ ਕੁਝ ਨਹੀਂ ਪਤਾ ਕਿ ਕਿੰਨੇ ਕਿੰਨੂੰ ਅੱਧ ਰਸਤੇ ਛੱਡ ਜਾਣਾ।
ਕੀ ਹੋਣਾ?
ਬਿਲਕੁਲ।
ਬੰਦਾ ਕਿਸੇ ਤੇ ਡਿਪੈਂਡ ਨਾ ਰਵੇ। ਬੜਾ ਕੜਵਾ ਜਿਹਾ ਵਰਡ ਹੈਗਾ ਵੈ ਜੋ ਕਹਿਣਾ ਨਹੀਂ ਚਾਹੀਦਾ, ਬਟ ਇਹ ਸੱਚਾਈ ਹੈ। ਇਸ ਲਈ ਆਪਣੇ ਪੈਰਾਂ ਤੇ ਸਟੈਂਡ ਰਹੋਗੇ ਨਾ, ਤੇ ਉਹ ਜਿਹੜਾ ਦੁੱਖ ਹੈ ਨਾ, ਉਹਨੂੰ ਝੱਲਣ ਦੇ ਤੁਸੀਂ ਕਾਬਲ ਹੋਵੋਗੇ। ਨਹੀਂ ਤਾਂ ਤਿਲ ਤਿਲ ਰੋਣਾ, ਤਿਲ ਤਿਲ ਮਰਨਾ, ਜ਼ਿੰਦਗੀ ਫਿਰ ਔਖੀ ਹੋ ਜਾਂਦੀ ਹੈ। ਸੋ ਹਰ ਬੰਦੇ ਨੂੰ, ਹਰ ਔਰਤ ਨੂੰ, ਹਰ ਧੀ ਪੁੱਤ ਨੂੰ ਘਰ 'ਚ ਰਹਿੰਦੇ, ਕਹਿੰਦੇ ਪੰਜੇ ਜੀ ਤੇ ਪੰਜੇ ਕਮਾਨ ਤਦੇ ਪੂਰੀ ਪੈਂਦੀ ਹੈ।
ਫੇਰ ਹੀ ਘਰ ਚੱਲਦਾ।
ਬਿਲਕੁਲ।
ਤੇ ਸਾਡੀ ਸਟੋਰੀ 'ਚ ਬੜਾ ਹੀ ਵਧੀਆ ਮੈਸੇਜ, ਇਹਨੂੰ ਸਮਝਣ ਦੀ ਕੋਸ਼ਿਸ਼ ਕਰਨਾ। ਸਟੋਰੀ ਮੈਡਮ ਨੇ ਅੱਜ ਸਵੇਰੇ ਲਿਖੀ ਤੇ ਕਹਿੰਦੇ, ਅੰਜੂ, ਅੱਜ ਸਟੋਰੀ ਬਣਾਣੀ, ਆ ਜਾ ਤੂੰ ਫਟਾਫਟ ਤੇ ਤੇਰੇ ਚੈਨਲ 'ਚ ਪਾ ਦੇਣੀ।
ਤੇ ਸ਼ੇਅਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਦੀ ਲੱਗੀ, ਤੇ ਮਿਲਦੇ ਆਂ ਤੁਹਾਨੂੰ ਅਗਲੀ ਸਟੋਰੀ ਦੇ ਨਾਲ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ।